ਆਹ ਇੱਕ ਸਕੂਲ ਆ, ਗੂੰਗੇ ਬੋਲੇ ਬੱਚਿਆਂ ਦਾ ਸਕੂਲ ਆ ਸੱਜਣੋ। ਇਹ ਬੱਚੇ ਵੀ ਸਾਡੇ ਬੱਚਿਆਂ ਵਾਂਗੂ ਹੀ ਬਹੁਤ ਹੁਸ਼ਿਆਰ, ਚੁਸਤ, ਚਲਾਕ ਬੱਚੇ ਹੁੰਦੇ ਆ। ਬਸ ਪ੍ਰੋਬਲਮ ਕੀ ਆ ਕਿ ਇਹ ਸੁਣ ਨਹੀਂ ਸਕਦੇ ਤੇ ਬੋਲ ਨਹੀਂ ਸਕਦੇ। ਪਰ ਹਾਂ, ਇਹ ਸਾਡੇ ਲਈ ਗੂੰਗੇ ਬੋਲੇ ਆ ਤੇ ਅਸੀਂ ਇਹਨਾਂ ਲਈ ਗੂੰਗੇ ਬੋਲੇ ਆ। ਇੱਕ ਗੱਲ ਤੁਹਾਨੂੰ ਮੈਂ ਇਹਨਾਂ ਨੂੰ ਮਿਲ ਕੇ ਪਤਾ ਲੱਗਦੀ ਆ, ਇਹ ਵੀ ਇੰਨੇ ਸ਼ਰਾਰਤੀ ਆ ਨਾ, ਜਿਵੇਂ ਆਪਣੀ ਭਾਸ਼ਾ ਇਹ ਨਹੀਂ ਸਮਝ ਸਕਦੇ, ਉਵੇਂ ਹੀ ਆਪਾਂ ਇਹਨਾਂ ਦੀ ਭਾਸ਼ਾ ਵੀ ਨਹੀਂ ਸਮਝ ਸਕਦੇ। ਇਹ ਵੀ ਤੁਹਾਡੇ ਕੋਲੇ ਖੜ੍ਹਿਆਂ ਤੋਂ ਤੁਹਾਡੇ ਬਾਰੇ ਕੀ ਗੱਲ ਕਰ ਜਾਣਗੇ ਤੁਹਾਨੂੰ ਵੀ ਨਹੀਂ ਪਤਾ। ਇਹ ਆਪਸ ਵਿੱਚ ਗੱਲ ਕਰਕੇ ਤੁਹਾਡੇ ਕੱਪੜਿਆਂ ਬਾਰੇ, ਤੁਹਾਡੇ ਬੂਟਾਂ ਬਾਰੇ, ਤੁਹਾਡੇ ਹੇਅਰ ਸਟਾਈਲ ਬਾਰੇ ਜਾਂ ਤੁਹਾਡੇ ਸ਼ਕਲ ਬਾਰੇ, ਤਾਂ ਇਹ ਵੀ ਆਪਸ ਵਿੱਚ ਹੱਸਣਗੇ ਤੁਹਾਡੇ ਨਾਲ ਗੱਲ ਕਰਕੇ, ਆਪਸ ਵਿੱਚ ਗੱਲ ਕਰਕੇ, ਤੇ ਬੜਾ ਚੰਗਾ ਲੱਗੂਗਾ। ਪਰ ਇਹ ਸਭ ਕੁਝ ਇਹ ਕਰ ਨਾ ਪਾਉਂਦੇ ਜੇ ਇਸ ਤਰ੍ਹਾਂ ਦੇ ਸਕੂਲ ਨਾ ਹੁੰਦੇ। ਪਿੰਗਲਵਾੜਾ ਆਸ਼ਾ ਕਿਰਨ ਇੱਕ ਸਕੂਲ ਹੈ ਸੱਜਣੋ, ਹੁਸ਼ਿਆਰਪੁਰ ਜ਼ਿਲ੍ਹੇ ਦਾ ਸਕੂਲ ਹੈ, ਜਿੱਥੇ ਆ ਮੈਡਮ ਇਹਨਾਂ ਨੂੰ ਪੜ੍ਹਾਉਂਦੇ ਆ। ਇਹ ਮੈਡਮ, ਤੁਸੀਂ ਇਹ ਕਹਿ ਲਓ ਵੀ ਇਹ ਮੈਡਮ ਇਹ ਬੱਚਿਆਂ ਦੀ ਜਿੰਦ ਜਾਨ ਆ। ਇਹ ਇਹਨਾਂ ਦੇ ਮਾਂ-ਬਾਪ ਤੋਂ ਵੀ ਜ਼ਿਆਦਾ ਪਿਆਰ ਕਰਦੀ ਹੈ ਇਹਨਾਂ ਨੂੰ, ਤੇ ਇਹ ਬੱਚੇ ਵੀ ਆਪਣੇ ਮਾਂ-ਬਾਪ ਤੋਂ ਜ਼ਿਆਦਾ ਪਿਆਰ ਕਰਦੇ ਆ ਇਸ ਮੈਡਮ ਨੂੰ। ਕਿਉਂ? ਕਿਉਂਕਿ ਜਦੋਂ ਘਰੇ ਵੀ ਕੋਈ ਭਾਵਨਾ ਦੇ ਵਿੱਚ ਇਹ ਬੱਚੇ ਇਰੀਟੇਟ ਹੋ ਜਾਂਦੇ ਆ, ਮਾਂ ਪਿਓ ਗੱਲ ਨਹੀਂ ਸਮਝ ਸਕਦੇ, ਤਾਂ ਵੀਡੀਓ ਕਾਲ ਤੇ ਇਹ ਆਪਣੀ ਮੈਡਮ ਨੂੰ ਗੱਲ ਸਮਝਾਉਂਦੇ ਆ। ਫਿਰ ਮੈਡਮ ਉਹਨਾਂ ਨੂੰ ਦੱਸਦੀ ਹੈ ਵੀ ਤੁਹਾਡਾ ਬੱਚਾ ਅਸਲ ਦੇ ਵਿੱਚ ਆਹ ਮੰਗ ਰਿਹਾ। ਹੁਣ ਮੈਡਮ ਇਹਨਾਂ ਨੂੰ ਫਲਾਂ ਬਾਰੇ, ਅੰਬਾਂ ਬਾਰੇ, ਰੁੱਖਾਂ ਬਾਰੇ ਕੁਝ ਸਮਝਾ ਰਹੇ ਆ। ਜੋ ਤੁਸੀਂ ਦੇਖ ਰਹੇ ਆ, ਇਹ ਕੀ ਬੋਲ ਰਹੇ ਆ, ਆਪਸ ਵਿੱਚ ਕੀ ਗੱਲਬਾਤ ਹੋ ਰਹੀ ਆ, ਆਜੋ ਆਪਾਂ ਮੈਡਮ ਤੋਂ ਜਾਣਦੇ ਆ, ਫਿਰ ਇਸ ਤੋਂ ਅਗਲੀ ਗੱਲ ਮੈਂ ਤੁਹਾਨੂੰ ਫਿਰ ਦੱਸਦਾ। ਭੈਣ ਜੀ, ਕੀ ਪੁੱਛਿਆ ਕੀ ਸੀ ਇਹਨਾਂ ਨੂੰ, ਕੀ ਦੱਸਿਆ ਸੀਗਾ? ਕੁਛ ਸਵਾਲ ਵੀ ਪੁੱਛ ਰਹੇ ਸੀ ਮੈਨੂੰ ਐਂ ਲੱਗਦਾ ਤੁਹਾਡੇ ਹੱਥਾਂ ਤੋਂ।
ਹਾਂਜੀ ਹਾਂਜੀ ਹਾਂਜੀ।
ਕੀ ਕੀ ਪੁੱਛਿਆ, ਕੀ ਦੱਸਿਆ ਹੈ
ਮੈਂ ਇਹਨਾਂ ਨੂੰ ਪਹਿਲਾਂ ਪੁੱਛਿਆ ਕਿ ਇਹ ਕਿਸ ਚੀਜ਼ ਦਾ ਟਰੀ, ਕਿਹੜੇ ਫਲ ਹੈਗਾ ਆ, ਤੇ ਇਹਨਾਂ ਨੇ ਮੈਨੂੰ ਆਨਸਰ ਦਿੱਤਾ ਕਿ ਮੈਂਗੋ ਟਰੀ ਹੈਗਾ।
ਜੀ?
ਫਿਰ ਇਹਨਾਂ ਨੂੰ ਮੈਂ ਪੁੱਛਿਆ ਕਿ ਜਿਹੜੇ ਮੈਂਗੋ ਕਿਹੜੇ ਕਿਹੜੇ ਕਲਰ ਦੇ ਹੁੰਦੇ ਨੇ?
ਅੱਛਾ ਜੀ। ਜੀ।
ਫਿਰ ਇਹਨਾਂ ਨੇ ਮੈਨੂੰ ਆਨਸਰ ਦਿੱਤਾ ਕਿ ਯੈਲੋ ਔਰ ਗ੍ਰੀਨ ਕਲਰ ਦੇ ਹੁੰਦੇ ਨੇ।
ਜੀ।
ਤੇ ਫਿਰ ਇਹਨਾਂ ਨੂੰ ਮੈਂ ਪੁੱਛਿਆ ਉਸ ਤੋਂ ਬਾਅਦ ਕਿ ਮੈਂਗੋ ਦਾ ਕੀ ਕੀ ਬਣਦਾ ਆ?
ਜੀ।
ਫਿਰ ਇਹਨਾਂ ਨੇ ਮੈਨੂੰ ਇੱਕ ਦੱਸਿਆ ਕਿ ਇਹਦਾ ਅਚਾਰ ਬਣਦਾ ਆ, ਜੂਸ ਬਣਦਾ ਆ, ਕੈਂਡੀਜ਼ ਬਣਦੀਆਂ ਨੇ ਇਹਦੀਆਂ, ਔਰ ਮੁਰੱਬਾ ਟਾਈਪ ਜਿਹੜਾ ਉਹ ਬਣਦਾ।
ਜੀ। ਜੀ। ਜੀ ਜੀ। ਜੀ।
ਹਾਂ, ਫਿਰ ਉਹਨਾਂ ਨੂੰ ਮੈਂ ਟੇਸਟ ਪੁੱਛਿਆ ਇਹਦਾ ਵੀ ਇਹਦਾ ਟੇਸਟ ਕਿਸ ਤਰ੍ਹਾਂ ਦਾ ਹੁੰਦਾ।
ਜੀ।
ਉਹਨਾਂ ਨੇ ਕਿਹਾ ਖੱਟਾ ਟੇਸਟ ਹੁੰਦਾ ਆ, ਮਿੱਠਾ ਟੇਸਟ ਹੁੰਦਾ ਇਹਨਾਂ ਦਾ।
ਜੀ। ਜੀ। ਤੇ ਅਮਰੂਦ ਬਾਰੇ ਵੀ ਪੁੱਛਿਆ ਸੀਗਾ ਜੀ।
ਹਾਂਜੀ ਹਾਂਜੀ, ਮੈਂ ਇਹਨਾਂ ਨੂੰ ਪੁੱਛਿਆ ਵੀ ਇਹ ਕਾਹਦਾ ਟਰੀ ਹੈ? ਇਹਨਾਂ ਨੇ ਬੋਲਿਆ ਕਿ ਇਹ ਅਮਰੂਦ ਦਾ ਟਰੀ ਹੈ। ਤੇ ਮੈਂ ਪੁੱਛਿਆ ਵੀ ਇਹਦਾ ਕਲਰ ਕੀ ਹੁੰਦਾ?
ਜੀ।
ਉਹਨਾਂ ਨੇ ਦੱਸਿਆ ਗ੍ਰੀਨ ਕਲਰ ਹੁੰਦਾ ਆ। ਟੇਸਟ ਕਿਵੇਂ ਦਾ ਹੁੰਦਾ? ਥੋੜ੍ਹਾ ਜਿਹਾ ਖੱਟਾ ਔਰ ਥੋੜ੍ਹਾ ਜਿਹਾ ਮਿੱਠਾ ਟੇਸਟ ਹੁੰਦਾ।
ਦੇਖੋ, ਐਵੇਂ ਐਵੇਂ ਪੜ੍ਹਾਉਂਦੇ ਆ ਤੁਸੀਂ, ਮਤਲਬ ਕਮਾਲ ਆ ਯਾਰ, ਮੈਂ ਬਹੁਤ ਨਿਆਣਾ ਹੁੰਦਾ ਖਬਰਾਂ ਸੁਣਦੇ ਹੁੰਦੇ ਸੀਗੇ ਭੈਣ ਜੀ, ਸਾਈਨ ਲੈਂਗੁਏਜ 'ਚ ਖਬਰਾਂ ਆਉਂਦੀਆਂ ਹੁੰਦੀਆਂ ਸੀ ਤੇ ਉਦੋਂ ਐਂ ਲੱਗਦਾ ਹੁੰਦਾ ਸੀ ਵੀ ਸ਼ਾਇਦ ਵੀ ਸਾਹਮਣੇ ਵਾਲੇ ਨੂੰ ਨਹੀਂ ਸਮਝ ਆਉਂਦਾ ਹੋਣਾ, ਪਰ ਹੁਣ ਪਤਾ ਲੱਗ।
ਹਾਂਜੀ ਹਾਂਜੀ ਹਾਂਜੀ
ਭੈਣੇ, ਜਦੋਂ ਇਹ ਖਬਰਾਂ ਸੁਣਦੇ ਆ ਸਾਈਨ ਲੈਂਗੁਏਜ ਵਾਲੀਆਂ, ਇਹਨਾਂ ਨੂੰ ਸਮਝ ਆ ਜਾਂਦੀਆਂ?
ਹਾਂਜੀ ਹਾਂਜੀ, ਬਿਲਕੁਲ।
ਵੀ ਜਦੋਂ ਦੱਸਦੇ ਆ ਵੀ ਬੰਬ ਬਲਾਸਟ ਹੋ ਗਿਆ ਜਾਂ ਕਿਵੇਂ, ਜਿਵੇਂ ਮੰਨ ਲਓ ਇਹਨਾਂ ਨੂੰ ਦੱਸਣਾ ਹੋਵੇ ਬਲਾਸਟ ਹੋ ਗਿਆ ਕਿੱਥੇ, ਕਿਵੇਂ ਦੱਸਾਂਗੇ ਆਪਾਂ, ਕੀ ਕਵਾਂਗੇ?
ਹਾਂਜੀ
ਠੀਕ ਆ। ਤੇ ਜਿਵੇਂ ਇਹਨਾਂ ਨੂੰ ਗੱਡੀ ਬਾਰੇ ਦੱਸਣਾ ਹੋਵੇ ਵੀ ਆਹ ਗੱਡੀ ਆ ਜਿਹੜੀ ਇਹ 10 ਲੱਖ ਦੀ ਆ, ਤਾਂ ਉਹਦੇ ਬਾਰੇ ਕਿਵੇਂ ਆਪਾਂ ਕਿਵੇਂ ਕਵਾਂਗੇ ਵੀ? ਠੀਕ, ਮਤਲਬ ਉਹ ਸਮਝ ਜਾਂਦੇ ਆ ਉਹ ਚੀਜ਼ ਨੂੰ।
ਹਾਂਜੀ, ਕਿਉਂਕਿ ਸਾਡਾ ਜਿਹੜਾ ਬੇਸ ਹੈਗਾ ਉਹੀ ਸਾਈਨ ਲੈਂਗੁਏਜ ਹੈਗਾ।
ਹੂੰ
ਅਸੀਂ ਸਾਈਨ ਲੈਂਗੁਏਜ ਦੇ ਬੇਸ 'ਤੇ ਇਹਨਾਂ ਨੂੰ ਬੱਚਿਆਂ ਨੂੰ ਟੀਚ ਕਰਦੇ ਹਾਂ।
ਜੀ। ਇਹ ਬੱਚਿਆਂ ਨੂੰ ਇੱਥੇ ਕੰਪਿਊਟਰ ਪੜ੍ਹਾਇਆ ਜਾਂਦਾ ਹੈ, ਮੌਸਮਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਟਾਈਮ ਬਾਰੇ ਜਾਣਕਾਰੀ ਦਿੱਤੀ ਜਾਂਦੀ ਆ, ਹੋਰ ਤਾਂ ਹੋਰ ਗਿੱਧਾ ਭੰਗੜਾ ਤੱਕ ਸਿਖਾਇਆ ਜਾਂਦਾ ਹੈ ਬੱਚਿਆਂ ਨੂੰ। ਅਤੇ ਤੁਸੀਂ ਇਹਨਾਂ ਨੂੰ ਭੰਗੜਾ ਪਾਉਂਦੇ ਦੇਖ ਕੇ ਤੁਸੀਂ ਦੰਗ ਰਹਿ ਜਾਓਗੇ, ਜਾਂ ਇਹਨਾਂ ਨੂੰ ਕੰਪਿਊਟਰ 'ਤੇ ਟਾਈਪ ਕਰਦੇ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਯਾਰ ਇਹ ਬੱਚੇ ਆ ਜਿਹੜੇ ਉਹ ਕਿਸ ਤਰ੍ਹਾਂ ਵੀ ਮਤਲਬ ਹਰ ਚੀਜ਼ ਨੂੰ ਸਿੱਖਦੇ ਆ। ਪਰ ਇਹ ਮਤਲਬ ਮਿਹਨਤ ਆ ਇਸ ਮੈਡਮ ਦੀ, ਬਹੁਤ ਜ਼ਿਆਦਾ ਵੱਡੀ ਮਿਹਨਤ ਆਪਾਂ ਕਹਿ ਸਕਦੇ ਹਾਂ। ਆਹ ਦੇਖੋ, ਹੁਣ ਮੈਡਮ ਇਹਨਾਂ ਨੂੰ ਗੋਲਡਨ ਐਗ ਦੀ ਕਹਾਣੀ ਸੁਣਾ ਰਹੇ ਆ। ਕਹਾਣੀਆਂ ਬਹੁਤ ਇੰਟਰਸਟ ਨਾਲ ਸੁਣਦੇ ਆ। ਮੈਡਮ ਕਹਿੰਦੇ ਸਿਫਾਰਸ਼ ਕਰਦੇ ਆ, ਲੜਦੇ ਆ ਸਾਡੇ ਨਾਲ ਕਿ ਕਹਾਣੀ ਸੁਣਾਓ। ਪਿਛਲੇ ਸਾਲ ਵੀ ਨਵਾਂ ਸਾਲ ਇਹੀ ਬੱਚਿਆਂ ਦੇ ਨਾਲ ਮਨਾ ਕੇ ਆਇਆ ਸੀ ਹੁਸ਼ਿਆਰਪੁਰ ਦੇ ਵਿੱਚ। ਨੰਬਰ 2 'ਤੇ ਮੇਰਾ ਇਹ ਸਾਰਾ ਕੁਝ ਦੱਸਣ ਦਾ ਮਕਸਦ ਇਹ ਹੈ ਸੱਜਣੋ ਕਿ ਬਹੁਤ ਸਾਰੇ ਬੱਚੇ ਜਦੋਂ ਗੂੰਗੇ ਬੋਲੇ ਹੁੰਦੇ ਆ ਤਾਂ ਉਹ ਆਪਣੇ ਘਰਾਂ ਦੇ ਵਿੱਚ ਬੈਠੇ ਇਰੀਟੇਟ ਹੋ ਕੇ ਬਹੁਤ ਸਾਰੇ ਬੱਚੇ ਸੁਸਾਈਡ ਕਰ ਜਾਂਦੇ ਆ। ਕਿਉਂ ਕਰ ਜਾਂਦੇ? ਕਿਉਂਕਿ ਉਹਨਾਂ ਦੀ ਕੋਈ ਭਾਸ਼ਾ ਨਹੀਂ ਸਮਝਦਾ ਹੁੰਦਾ ਅਤੇ ਉਹ ਉਹਨਾਂ ਨੂੰ ਉਹਨਾਂ ਵਰਗਾ ਕੋਈ ਸਾਥੀ ਨਹੀਂ ਮਿਲਦਾ। ਇਸ ਕਰਕੇ ਮਤਲਬ ਜੇ ਕਦੇ ਤੁਹਾਡੇ ਬੱਚਾ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਦੇ ਸਕੂਲਾਂ ਦੇ ਨਾਲ ਸੰਪਰਕ ਕਰ ਸਕਦੇ। ਮੈਂ ਨੰਬਰ ਵੀ ਦੇ ਰਿਹਾ ਤੁਹਾਨੂੰ ਕਿ ਜੇ ਕੋਈ ਤੁਹਾਡੇ ਨਿਗਾਹ ਦੇ ਵਿੱਚ ਕਿ ਇਸ ਤਰ੍ਹਾਂ ਦਾ ਬੱਚਾ ਹੋਵੇ ਤਾਂ ਉਹ ਵੀ ਆਪਣੇ ਬਰਾਬਰ ਦੀ ਜ਼ਿੰਦਗੀ ਜਿਉ ਸਕੇ, ਆਪਣੇ ਹਾਣੀ, ਆਪਣੀ ਭਾਸ਼ਾ ਵਾਲੇ ਹਾਣੀ ਲੱਭ ਸਕੇ। ਤਾਂ ਇਹਦੇ ਲਈ ਵੀਡੀਓ ਨੂੰ ਸ਼ੇਅਰ ਵੀ ਕਰਿਓ। ਅਤੇ ਆਹ ਦੇਖੋ, ਆਹ ਬੱਚੇ ਨੂੰ ਨੋਟਾਂ ਬਾਰੇ ਦੱਸਿਆ ਜਾ ਰਿਹਾ ਕਿ ਆਹ ਨੋਟ ਕਿੰਨੇ ਦਾ, ਆਹ ਕਿੰਨੇ ਦਾ, ਇਹਨਾਂ ਦੇ ਵਿੱਚੋਂ ਕਿੰਨੇ ਚੋਂ ਕਿੰਨੇ ਵਾਪਸ ਆਉਣੇ ਚਾਹੀਦੇ ਆ। ਤਾਂ ਸਾਰਾ ਜਿੰਨੀ ਵੀ ਕਰੰਸੀ ਦੀ ਜਾਣਕਾਰੀ ਆ, ਮਤਲਬ ਜ਼ਿੰਦਗੀ ਜਿਉਣ ਲਈ ਜਿੰਨੀ ਵੀ ਜਾਣਕਾਰੀ ਚਾਹੀਦੀ ਆ, ਇਹ ਜਿਹੇ ਸਕੂਲਾਂ ਦੇ ਵਿੱਚੋਂ ਸਾਰੀ ਮਿਲਦੀ ਆ। ਮੇਰਾ ਵਾਰ-ਵਾਰ ਸਿਰ ਝੁਕਦਾ ਹੁੰਦਾ। ਆਪਾਂ ਮਾਪਿਆਂ ਨਾਲ ਵੀ ਗੱਲ ਕਰਦੇ ਆ, ਮੈਨੇਜਮੈਂਟ ਨਾਲ ਵੀ ਗੱਲ ਕਰਦੇ ਆ। ਆ ਜਾਓ ਚੱਲਦੇ ਹਾਂ।
ਅੱਜ ਦੀ ਨਾ ਵੀਡੀਓ ਨੂੰ ਸ਼ੇਅਰ ਕਰਿਓ। ਇਹ ਸ਼ੇਅਰ ਕਰਨ ਦਾ ਨਾ ਕਾਰਨ ਇਹ ਹੈ ਸਭ ਤੋਂ ਵੱਡਾ ਕਿ ਨਾ ਬਹੁਤ ਸਾਰੇ ਘਰਾਂ ਦੇ ਵਿੱਚ ਬੱਚੇ ਹੁੰਦੇ ਆ ਜਿਹੜੇ ਗੁੰਗੇ ਬੋਲੇ ਬੱਚੇ ਹੁੰਦੇ ਆ, ਤਾਂ ਉਹ ਬਹੁਤ ਵਾਰ ਘਰੇ ਬੈਠੇ ਰਹਿੰਦੇ ਆ। ਇੱਕ ਗੁੰਗੇ ਬੋਲੇ ਬੱਚੇ ਦੀ ਇੱਕ ਪ੍ਰੋਬਲਮ ਇਹ ਹੁੰਦੀ ਆ ਸਭ ਤੋਂ ਵੱਡੀ ਕਿ ਉਹਦਾ ਦਿਮਾਗ ਪੂਰਾ ਚੁਸਤ ਫੁਰਤ ਹੁੰਦਾ, ਪਰ ਉਹ ਕਿਸੇ ਨਾਲ ਆਪਣੀ ਗੱਲ ਨਹੀਂ ਕਹਿ ਪਾਉਂਦਾ। ਇਸ ਕਰਕੇ ਉਹ ਬਹੁਤ ਜ਼ਿਆਦਾ ਚਿੜਚਿੜਾ ਹੋ ਜਾਂਦਾ, ਸ਼ੱਕੀ ਹੋ ਜਾਂਦਾ, ਬਹੁਤ ਕੁਛ ਉਹਦੇ ਦਿਮਾਗ 'ਤੇ ਬਹੁਤ ਕੁਛ ਹੈ ਜਿਹੜਾ ਚੱਲਣ ਲੱਗ ਜਾਂਦਾ। ਤਾਂ ਜੇ ਮਤਲਬ ਇੱਕ ਆਸ਼ਾ ਕਿਰਨ ਸਕੂਲ ਹੈ ਮੇਰੇ ਮਗਰਲੇ ਪਾਸੇ, ਸਾਲ ਦਾ ਪਹਿਲਾ ਦਿਨ, ਪਿਛਲੇ ਸਾਲ ਦਾ ਪਹਿਲਾ ਦਿਨ ਵੀ ਇੱਥੇ ਹੀ ਆਇਆ ਸੀ ਮੈਂ, ਇਸ ਸਾਲ ਵੀ 2024 ਦਾ ਪਹਿਲਾ ਦਿਨ ਵੀ ਮੈਂ ਇੱਥੇ ਹੀ ਆਇਆ। ਮੈਨੂੰ ਵੀਰੇ ਹੁਣਾਂ ਨੇ ਫੋਨ ਕੀਤਾ ਸੀ ਪਿਛਲੀ ਵਾਰ, ਤਾਂ ਇਸ ਵਾਰ ਵੀ ਸਾਡਾ ਸੰਪਰਕ ਹੋਇਆ। ਇੱਥੇ ਕੀ ਹੁੰਦਾ, ਇੱਥੇ ਗੂੰਗੇ ਬੋਲੇ ਬੱਚਿਆਂ ਨੂੰ ਪੂਰੀ ਤਰ੍ਹਾਂ ਨਾਲ ਪੜ੍ਹਾਇਆ ਜਾਂਦਾ, ਇਸ ਕਾਬਲ ਪੜ੍ਹਾਇਆ ਜਾਂਦਾ ਕਿ ਉਹ ਬੰਦੇ ਵੱਡੇ ਹੋ ਕੇ ਬੱਚੇ ਨੌਕਰੀ ਕਰਨ ਦੇ ਕਾਬਲ ਵੀ ਬਣ ਜਾਂਦੇ ਆ। ਕਈ ਬੱਚੇ ਅੱਗੇ ਨੌਕਰੀਆਂ ਤੇ ਲੱਗੇ ਵੀ ਹੋਏ ਆ। ਵੀਰੇ, ਇਹ ਕਿੰਨੇ ਚਿਰ ਤੋਂ ਚੱਲਦਾ ਇਹ ਸਕੂਲ? ਤੁਹਾਡਾ ਵੀ ਭਰਾ ਪੜ੍ਹਦਾ ਹੈ ਨਾ ਇੱਥੇ?
ਹਾਂਜੀ, ਮੇਰਾ ਬੜਾ ਬ੍ਰਦਰ ਆ ਵੀਰੇ।
ਹਾਂਜੀ।
ਤੇ ਸੁਖਵੀਰ ਉਹਦਾ ਨਾਂ, ਤੇ ਇਹਨੂੰ ਕਾਫੀ ਹੁਣ ਟਾਈਮ ਹੋ ਚੁੱਕਾ ਵੀ ਵਧੀਆ ਸਕੂਲ।
ਜੀ। ਜੀ
ਇਹ ਜ਼ਿਲ੍ਹੇ ਦਾ ਇੱਕੋ ਇੱਕ ਸਕੂਲ ਆਪਣਾ ਜਿਹੜਾ ਹੈਗਾ, ਪਹਿਲਾ ਤੇ ਆਖਰੀ ਸਕੂਲ ਇਹੀ ਆ ਜਿਹੜਾ ਗੁੰਗੇ ਬੋਲੇ ਬੱਚਿਆਂ ਨੂੰ ਜਿਹੜੀ ਸਟੱਡੀ ਕਰਵਾਉਂਦੇ ਆ।
ਜੀ। ਇਹਨੂੰ ਮੈਨੇਜ ਮਤਲਬ ਕੌਣ ਕਰਦਾ ਹੈ, ਇਹ ਕੌਣ ਚਲਾਉਂਦਾ ਹੈ ਜਿਹੜੇ ਇਹ ਐਡਾ?
ਇਹ ਇੱਕ ਤਾਂ ਸਾਡੇ ਸਰ ਹੁਣੀ ਬਹੁਤ ਮਾਣਯੋਗ ਖੜੇ ਆ।
ਜੀ ਜੀ ਸਰ, ਸਤਿ ਸ਼੍ਰੀ ਅਕਾਲ ਸਰ। ਜੀ ਜੀ ਸਰ, ਤੁਸੀਂ ਮੈਨੇਜ ਕਰਦੇ ਆ ਇਹ?
ਨਹੀਂ ਸਰ, ਇੱਦਾਂ ਕਿ ਐਕਚੁਅਲੀ ਤਾਂ ਪਰਮਾਤਮਾ ਮੈਨੇਜ ਕਰਦਾ ਹੁੰਦਾ ਹੈਗਾ, ਜੋ ਕੁਛ ਵਾਹਿਗੁਰੂ ਕਰਦਾ ਹੈਗਾ ਆ।
ਵਾਹਿਗੁਰੂ ਵਾਹਿਗੁਰੂ। ਜੀ ਜੀ
ਕਿਉਂਕਿ ਇਹ ਪਿੰਗਲਵਾੜੇ ਦਾ ਜਿਹੜਾ ਹੈਗਾ ਇੱਕ ਪ੍ਰੋਜੈਕਟ ਹੈਗਾ ਪਿੰਗਲਵਾੜਾ, ਅਸੀਂ ਇੱਕ ID ਬੱਚਿਆਂ ਦਾ, ਜਿਹੜੇ ਕਿ ਇੰਟੈਲੈਕਚੁਅਲੀ ਡਿਸੇਬਲਡ ਬੱਚੇ ਆ, ਉਹਨਾਂ ਦਾ ਇੱਕ ਸਕੂਲ ਚਲਾ ਰਹੇ ਹਾਂ ਜਹਾਨ ਖੇਲਾ, ਜਿਹੜੇ ਕਿ ਮੰਦਬੁੱਧੀ ਬੱਚੇ ਜਿਨ੍ਹਾਂ ਨੂੰ ਕਹਿੰਦੇ ਆ।
ਜੀ ਸਰ। ਜੀ ਜੀ
ਲੇਕਿਨ ਫਿਰ ਇੱਥੇ ਕਿਉਂਕਿ ਮਤਲਬ ਜਿਹੜਾ ਹੈਗਾ ਕਿ HI school ਜਿਹੜਾ ਸੀਗਾ, ਮਤਲਬ ਹੀਅਰਿੰਗ ਇੰਪੇਅਰਡ ਗੁੰਗੇ ਤੇ ਬੋਲਿਆਂ ਦਾ ਕੋਈ ਸਕੂਲ ਨਹੀਂ ਸੀਗਾ, ਤੇ ਇੱਥੇ ਪੋਟੈਂਸ਼ੀਅਲ ਸੀਗਾ, ਬੱਚੇ ਸੀਗੇ।
ਜੀ। ਜੀ।
ਇਸ ਕਰਕੇ ਫਿਰ ਅਸੀਂ ਸੋਚਿਆ ਕਿ ਕਿਉਂ ਨਾ ਇੱਕ ਸਕੂਲ ਖੋਲ੍ਹਿਆ ਜਾਵੇ ਵੀ ਕਿਉਂਕਿ ਬੱਚਿਆਂ ਵਾਸਤੇ ਕੋਈ ਭਲਾਈ ਦਾ ਕੰਮ ਹੋ ਸਕੇ।
ਜੀ।
ਫਿਰ ਅਸੀਂ ਪਿੰਗਲਵਾੜੇ ਨੂੰ ਕੰਸਲਟ ਕੀਤਾ। ਫਿਰ ਪਿੰਗਲਵਾੜੇ ਦੇ ਨਾਲ JSS Asha Kiran plus, ਮਤਲਬ ਵੀ JSS Asha Kiran plus Pingalwara, ਇਹ ਮਿਲਾ ਕੇ ਅਸੀਂ ਮਤਲਬ ਇੱਕ ਸਕੂਲ ਚਲਾ ਰਹੇ ਹਾਂ।
ਜੀ ਜੀ
ਐਡਮਿਨਿਸਟ੍ਰੇਸ਼ਨ ਮਤਲਬ ਜਿਹੜੀ ਸਾਡੀ ਹੈ, ਆਹ ਬਿਲਡਿੰਗ ਜਿਹੜੀ ਹੈਗੀ ਹੈ ਇਹ ਸਾਰੀ ਅਸੀਂ ਦਿੱਤੀ ਹੋਈ ਹੈਗੀ ਆ।
ਜੀ ਜੀ ਜੀ
ਜਿਹੜਾ ਇਨਫਰਾਸਟਰਕਚਰ ਹੋਰ ਇੱਥੇ ਦਾ ਖਰਚ ਪਾਣੀ ਜੋ ਕੁਛ ਅਸੀਂ ਦਿੰਦੇ ਹੈਗੇ ਆ, ਉਹਨਾਂ ਟੈਕਨੀਕਲ ਨੋ how ਜਿਹੜੇ ਬੱਚੇ ਟੀਚਰ ਜਾਂ ਹੋਰ ਹੈਗਾ ਉਹ ਸਾਨੂੰ ਸਪਲਾਈ ਕਰਦੇ ਹੈਗੇ ਆ।
ਜੀ ਜੀ। ਪਿੰਗਲਵਾੜੇ ਤੋਂ, ਪਿੰਗਲਵਾੜੇ ਤੋਂ।
ਹਾਂ, ਪਿੰਗਲਵਾੜੇ ਤੋਂ। ਹਾਂਜੀ ਹਾਂਜੀ,
ਸਰ, ਜੇ ਮੰਨ ਕੇ ਚਲੋ ਵੀ ਜਿਵੇਂ ਹੁਣ ਇਹ ਇੱਕ ਦਾਨ ਪੁੰਨ ਵਾਲੀ ਹੈ, ਤੁਸੀਂ ਕੁਛ ਨਹੀਂ ਲੈਂਦੇ, ਜਿਹੜੇ ਬੱਚੇ ਪੜ੍ਹਦੇ ਉਹਨਾਂ ਤੋਂ ਕੁਛ ਨਹੀਂ ਲੈਂਦੇ?
ਕੁਛ ਨਹੀਂ ਲੈਂਦੇ। ਹਾਂਜੀ ਹਾਂਜੀ,
ਹਾਂ, ਕੁਛ ਨਹੀਂ ਲੈਂਦੇ, ਮਤਲਬ ਫ੍ਰੀ ਆਫ ਕਾਸਟ ਬੱਚਾ ਪੜ੍ਹ ਸਕਦਾ।
ਬਿਲਕੁਲ।
ਤੇ ਮਤਲਬ ਜੇ ਕੋਈ ਬੰਦਾ ਚਾਹਵੇ, ਜੇ ਕਿਸੇ ਦਾ ਦਿਲ ਕਰੇ ਕਿ ਯਾਰ ਮੈਂ ਵੀ ਆਸ਼ਾ ਕਿਰਨ ਮਤਲਬ ਇਸ ਸਕੂਲ ਦੇ ਨਾਲ ਜੁੜਾਂ, ਇਸ ਸੰਸਥਾ ਦੇ ਨਾਲ ਜੁੜਾਂ, ਇਹਨੂੰ ਕੁਝ ਦੇਵਾਂ, ਡੋਨੇਟ ਕਰ ਸਕਦਾ ਕੋਈ ਵੀ ਬੰਦਾ?
ਹਾਂਜੀ ਹਾਂਜੀ, ਠੀਕ, ਹਾਂ ਬਿਲਕੁਲ ਕਰ ਸਕਦੇ ਹੈਗੇ, ਕਿਉਂਕਿ ਸਾਡੇ ਕੋਲ ਕੋਈ ਗਾਈਡਲਾਈਨਸ ਹੈਗੀਆਂ, ਮਤਲਬ ਜਿਹੜੇ ਉਸ ਹਿਸਾਬ ਦੇ ਨਾਲ ਹੀ ਅਸੀਂ ਮਤਲਬ ਜਿਹੜਾ ਹੈਗਾ ਪੈਸਾ ਲੈਂਦੇ ਹਾਂ।
ਜੀ ਜੀ
ਉਹ ਪੈਸਾ ਸਾਨੂੰ ਆ ਕੇ ਦੱਸੇ ਵੀ ਕਿੱਥੋਂ ਆਇਆ, ਕਿੱਦਾਂ। ਕਈ ਵਾਰੀ ਕੁਛ ਹੈ ਨਾ, ਜਿਹੜੇ ਬਾਹਰਲਾ ਪੈਸਾ ਅਸੀਂ ਉਹ ਨਹੀਂ ਲੈ ਸਕਦੇ, ਕਿਉਂਕਿ ਸਾਡੇ ਕੋਲ FCRA the, ਗੌਰਮੈਂਟ ਆਫ ਇੰਡੀਆ ਦਾ ਉਹ ਹੈ ਨਹੀਂਗਾ।
ਜੀ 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 ਜੀ
ਲੇਕਿਨ ਮਤਲਬ ਅਦਰਵਾਈਜ਼ ਕੋਈ ਵੀ ਆਉਂਦਾ ਹੈਗਾ, ਜਿੱਦਾਂ ਹੁਣ ਆਹ ਭਾਈ ਸਾਹਿਬ ਆਏ ਨੇ, ਇਹਨਾਂ ਨੇ ਦੇਖਿਆ ਕਿ ਬੱਚਿਆਂ ਨੂੰ ਮਤਲਬ ਵੀ ਠੰਡ ਹੈ, ਜਰਾਬਾਂ ਨਹੀਂ ਗੀਆਂ ਇਹਨਾਂ ਦੇ ਪੈਰਾਂ 'ਚ, ਮਤਲਬ ਵੀ ਕੁਛ ਕਿਸੇ ਕੁਛ ਬੂਟ ਹੈ ਨਹੀਂ ਗੇ, ਤੇ ਕੁਛ ਇਹਨਾਂ ਨੇ ਹੁਣ ਸਪਲਾਈ ਕੀਤਾ ਹੈਗਾ।
ਜੀ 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 ਜੀ
ਇੱਦਾਂ ਸਾਰੇ ਕੋਈ ਵੀ ਆ ਸਕਦਾ ਇਹ, ਕਿਉਂਕਿ ਗੁਰੂ ਦਾ ਘਰ ਆ, ਇਹ ਸੇਵਾ ਦਾ ਘਰ ਆ, ਕਿਉਂਕਿ ਇੱਕ ਤਾਂ ਸੇਵਾ ਜਿਹੜੀ ਕੋਈ ਇਨਸਾਨ ਇਕੱਲਾ ਨਹੀਂ ਕਰ ਸਕਦਾ, ਕੋਈ ਸੁਸਾਇਟੀ ਨਹੀਂ ਕਰ ਸਕਦੀ।
ਜੀ ਜੀ ਜੀ
ਇਹਦੇ ਵਿੱਚ ਜਿੰਨਿਆਂ ਦਾ ਵੀ ਯੋਗਦਾਨ ਮਤਲਬ ਪੈ ਜਾਵੇ, ਉਨਿਆਂ ਦਾ ਹੀ ਮਤਲਬ ਵਧੀਆ ਹੈਗਾ ਇਹ।
ਜੀ
ਇਸ ਕਰਕੇ ਜਿਹੜਾ ਜੋ ਹਰ ਇੱਕ ਨੂੰ ਅਸੀਂ welcome ਕਰਦੇ ਹਾਂ।
ਜੀ।
ਕੋਈ ਵੀ ਹੈਗਾ ਮਤਲਬ ਲੰਗਰ ਛਕਾਉਣ ਆਇਆ, ਚਾਹੇ ਸਾਨੂੰ ਕੋਈ ਕਹਿੰਦਾ ਵੀ ਮੈਂ ਬੱਚਿਆਂ ਨੂੰ ਸਵੈਟਰ ਦੇ ਦਿੰਦਾ, ਮੈਂ ਬੱਚਿਆਂ ਨੂੰ ਹੋਰ ਕੁਝ ਦੇ ਦਿੰਦਾ ਹੈਗਾ, ਅਸੀਂ ਉਹਨਾਂ ਨੂੰ ਹਰ ਇੱਕ ਨੂੰ welcome ਕਰਦੇ ਹੈਗੇ ਹਾਂ।
ਠੀਕ ਆ, ਕੋਈ ਵੀ ਦੇ ਸਰ। ਕਿੰਨੇ ਚਿਰ 'ਚ ਇੱਕ ਬੱਚਾ, ਮਤਲਬ ਇੱਕ ਗੂੰਗਾ ਬੋਲਾ ਬੱਚਾ, ਇਹ ਪੂਰੇ ਪੰਜਾਬ 'ਚ ਤਾਂ ਹੈ ਨਹੀਂ ਗੇ ਇਹ ਇਸ ਤਰ੍ਹਾਂ ਦੇ ਸਕੂਲ, ਇਹ ਤਾਂ ਹੁਸ਼ਿਆਰਪੁਰ 'ਚ ਆਪਾਂ ਇੱਥੇ ਖੜ੍ਹੇ ਹਾਂ ਹਨਾ, ਇੱਥੇ ਹੈਗਾ। ਇਹ ਕਿੰਨੇ ਦਾਇਰੇ ਦਾ ਬੱਚਾ ਤੁਸੀਂ ਲੈ ਸਕਦੇ ਆ ਇੱਥੇ?
ਨਹੀਂ, ਇਸ ਤਰ੍ਹਾਂ ਹੈਗਾ ਕਿ ਜਿਹੜਾ ਕਿ ਹੁਸ਼ਿਆਰਪੁਰ ਦੇ ਵਿੱਚ ਅੱਜ ਤੱਕ ਸਾਡੇ ਕੋਲ ਦੇਖੋ ਜਿਹੜੇ ਇੰਟੈਲੈਕਚੁਅਲੀ ਮੈਂਟਲੀ ਰਿਟਾਰਡਡ ਜਿਹਨਾਂ ਨੂੰ ਕਹਿੰਦੇ ਆ, ਉਹ ਸਕੂਲ ਸੀਗਾ।
ਜੀ ਜੀ ਜੀ
ਜਿਹੜੇ ਵਿਜ਼ੂਅਲੀ ਹੈਗੇ, ਜਿਹੜੇ ਕਿ ਅੰਨੇ ਨੇ ਜਿਹਨਾਂ ਨੂੰ ਅਸੀਂ ਕਹਿੰਦੇ, ਕਿਉਂਕਿ ਉਹਨਾਂ ਨੂੰ ਅੰਨੇ ਕਹਿਣਾ ਬੜਾ ਹੈਗਾ, ਵਿਜ਼ੂਅਲੀ ਮਤਲਬ ਜਿਹੜਾ ਇੰਪੇਅਰਡ ਕਹਿੰਦੇ ਹੈਗੇ ਆ, ਉਹਨਾਂ ਦਾ ਵੀ ਸਕੂਲ ਸੀ।
ਜੀ
ਲੇਕਿਨ ਮਤਲਬ ਜਿਹੜਾ ਹੀਅਰਿੰਗ ਇੰਪੇਅਰਡ, ਇਹਨਾਂ ਦਾ ਬੱਚਿਆਂ ਦਾ ਹੁਸ਼ਿਆਰਪੁਰ ਸਕੂਲ ਕੋਈ ਨਹੀਂ ਸੀਗਾ।
ਜੀ ਜੀ
ਇਸ ਕਰਕੇ ਫਿਰ ਜਿਹੜਾ ਹੈਗਾ ਕਿ ਉਹਨਾਂ ਨੇ ਪਿੰਗਲਵਾੜੇ ਨੇ ਇੱਥੇ ਸਾਰਾ ਸਰਵੇ ਕੀਤਾ, ਪਿੰਡਾਂ 'ਚ ਦੇਖਿਆ ਵੀ ਹੈਗਾ, ਫਿਰ ਉਹ ਬੱਚਿਆਂ ਨੂੰ ਮਤਲਬ ਹੈਗਾ ਇਸ ਪਹਿਲਾ ਇੱਕ ਸਕੂਲ, ਬਾਕੀ ਹੈਗੇ ਆ ਡਿਫਰੈਂਟ ਮਤਲਬ ਸਕੂਲ ਪਿੰਗਲਵਾੜੇ ਦੇ ਵਿੱਚ ਹੋਰ ਵੀ ਹੈਗੇ ਆ, ਲੇਕਿਨ ਹੁਸ਼ਿਆਰਪੁਰ 'ਚ ਇਸ ਪਹਿਲਾ ਸਕੂਲ ਆ ਜਿਹੜਾ ਕਿ ਹੀਅਰਿੰਗ ਇੰਪੇਅਰਡ ਦਾ।
ਜੀ ਜੀ ਜੀ। ਤੇ ਸਰ ਇਹ ਕਿੰਨੇ ਚਿਰ ਤੋਂ ਚੱਲ ਰਹੀ ਹੈ ਸੰਸਥਾ, ਕਿੰਨੇ ਚਿਰ ਤੋਂ?
ਇਹ ਜਿਹੜੀ ਸੰਸਥਾ ਹੈਗੀ ਤਕਰੀਬਨ ਕੋਈ 8 ਸਾਲ ਤੋਂ ਚੱਲ ਰਹੀ ਹੈਗੀ ਆ।
8 ਸਾਲਾਂ ਦੇ ਵਿੱਚ ਜਿਹੜਾ ਬੱਚਾ ਪਹਿਲੇ ਸਾਲ ਪੜ੍ਹਨ ਆਇਆ ਸੀ ਉਹ ਹੁਣ ਕਿੰਨਾ ਕੁ ਪੜ੍ਹ ਗਿਆ ਹੋਊਗਾ?
ਇੱਕ ਬੱਚਾ ਜਿਹੜਾ ਹੈਗਾ ਸਾਡੇ ਕੋਲ ਰੀਸੈਂਟਲੀ ਇੱਕ ਜੋਲ ਪਿੰਡ ਦਾ ਹੈਗਾ, ਉਹਨੇ ਮੈਟ੍ਰਿਕ ਕੀਤੀ ਆ ਹੁਣ।
ਅੱਛਾ ਜੀ।
ਮੈਟ੍ਰਿਕ ਐਕਚੁਅਲੀ ਇਹਨਾਂ ਨੂੰ ਬੱਚਿਆਂ ਦਾ ਜਿਹੜਾ ਹੈਗਾ ਇੱਕ ਸੈਪਰੇਟ 10ਵੀਂ ਤੱਕ ਇਹਦਾ ਕੋਈ ਟੈਸਟ ਨਹੀਂ ਹੁੰਦਾ, ਲੇਕਿਨ 10ਵੀਂ ਤੋਂ ਬਾਅਦ ਇਹਨਾਂ ਦਾ ਇੱਕ ਟੈਸਟ ਹੁੰਦਾ ਹੈਗਾ।
ਜੀ ਜੀ ਜੀ
ਉਹ ਟੈਸਟ ਜਿਹੜਾ ਹੈਗਾ ਗੌਰਮੈਂਟ ਕਰਦੀ ਹੈ ਕੰਡਕਟ, ਜਿੱਦਾਂ ਸਕੂਲ ਐਜੂਕੇਸ਼ਨ ਬੋਰਡ ਉਹੀ ਕੰਡਕਟ ਕਰਦਾ ਹੈਗਾ।
ਜੀ
ਉਹ ਜਿਹੜਾ ਹੈਗਾ ਇਹਨਾਂ ਨੂੰ ਲੈਂਗੁਏਜ ਜਿਹੜੀ ਸਿਖਾਉਂਦੇ ਹੈਗੇ ਆ, ਉਹ ਲੈਂਗੁਏਜ ਦੇ ਵਿੱਚ ਹੁੰਦਾ ਹੈਗਾ।
ਜੀ ਜੀ।
ਉਹ ਜਿਹੜਾ ਹੈਗਾ ਵੀ ਜਿਹੜਾ ਟੈਸਟ ਕਰਕੇ 10ਵੀਂ ਪਾਸ ਕਰ ਜਾਂਦਾ, ਅੱਗੇ ਵੀ ਉਹ ਕਰ ਸਕਦਾ ਫਿਰ।
ਸਰ ਇੱਕ ਤਾਂ ਸਭ ਤੋਂ ਸੌਖਾ ਹੋ ਗਿਆ ਕਿ ਬੱਚਾ ਜਿਹੜਾ ਇੱਥੇ ਗੂੰਗਾ ਬੋਲਾ ਪੜ੍ਹ ਜੂਗਾ, ਉਹਨੂੰ ਥੋੜ੍ਹੀ ਲੈਂਗੁਏਜ ਦਾ ਗਿਆਨ ਹੋ ਜੂ, ਭਾਵਨਾਵਾਂ ਆਪਣੀਆਂ ਕਹਿਣ ਜੋਗਾ ਹੋ ਜੂਗਾ ਹਨਾ, ਕਿਸੇ ਨੂੰ ਲਿਖ ਕੇ ਜਾਂ ਸਮਝ ਕੇ ਸਮਝਣ ਜੋਗਾ ਹੋ ਜੂਗਾ।
ਹੂੰ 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 ਹੂੰ
ਤੇ ਦੂਸਰਾ ਇਹਨਾਂ ਲਈ ਕੋਈ ਨੌਕਰੀ ਦੀ ਵੀ ਵਿਵਸਥਾ ਰਹਿੰਦੀ ਆ?
ਹਾਂ, ਬਿਲਕੁਲ ਬਿਲਕੁਲ। ਨੌਕਰੀ ਦਾ ਜਿਹੜਾ, ਕਿਉਂਕਿ ਸਾਡਾ ਸੁਸਾਇਟੀ ਦਾ ਪਰਪਸ ਇਹੀ ਹੈ ਕਿ ਜਿਹੜੇ ਬੱਚੇ ਹੈਗੇ ਆ, ਇਹਨਾਂ ਨੂੰ ਮਤਲਬ ਵੀ ਸਾਡੇ ਜਿਹੜੇ ਟੀਚਰਸ ਹੈਗੇ, ਜਿਹੜੇ ਕਿ ਕੁਆਲੀਫਾਈਡ ਹੈਗੇ, ਇਹਨਾਂ ਨੂੰ ਸਟੱਡੀ ਕਰਦੇ ਨੇ ਵੀ ਕਿੰਨਾ ਕੁ ਮਤਲਬ ਹੈ ਉਸ ਬੱਚੇ ਨੂੰ, ਫਿਰ ਉਹਨੂੰ ਉਸ ਹਿਸਾਬ ਦੇ ਨਾਲ ਲਾ ਕੇ ਵੀ ਕੀ ਇਹ ਸਪੋਰਟਸ ਵਿੱਚ ਜਾ ਸਕਦਾ, ਕੀ ਇਹ ਮਤਲਬ ਵੀ ਕੋਈ ਸੋਸ਼ਲ ਐਕਟੀਵਿਟੀ ਜਾ ਸਕਦਾ, ਜਿੱਦਾਂ ਕਿ ਸਾਡੇ ਮਤਲਬ ਹੈਗਾ ਗਾਉਣ ਵਜਾਉਣ ਦਾ ਹੈਗਾ ਆ, ਉਹਦੇ ਵਿੱਚ ਜਾ ਸਕਦਾ ਹੈਗਾ, ਜਾਂ ਮਤਲਬ ਹੈਗਾ ਕਿਸੇ ਹੋਰ ਕੰਮ ਦੇ ਵਿੱਚ, ਉਹਨੂੰ ਫਿਰ ਤਰਾਸ਼ਦੇ ਆ ਉਸ ਹਿਸਾਬ ਦੇ ਨਾਲ ਉਹਨੂੰ ਬੱਚਿਆਂ ਨੂੰ ਐਡਜਸਟ ਕਰਦੇ ਆ।
ਜੀ ਜੀ ਜੀ, ਵਾਹ
ਹੁਣ ਬੱਚੇ ਜਿਹੜੇ ਰੀਸੈਂਟਲੀ ਅਸੀਂ ਮਤਲਬ ਜਿਹੜੇ ਹੈਗੇ ਇੱਥੇ ਸਕੂਲ ਬਾਈਕ ਹੈਗਾ ਆ, ਇੱਥੇ ਦੇ ਬੱਚੇ ਜਿਹੜੇ ਹੈਗੇ ਆ, ਅਸੀਂ ਉਹ ਮੁੰਡਾ ਜਿਹੜਾ ਦੱਸਿਆ ਤੁਹਾਨੂੰ ਵੀ 10ਵੀਂ ਕੀਤੀ ਆ, ਉਹਨੂੰ ਮਤਲਬ ਸਿਲੈਕਟ ਕੀਤਾ ਹੈਗਾ, ਉੱਥੇ ਨੌਕਰੀ ਕਰਦਾ ਹੈਗਾ।
ਜੀ ਜੀ ਜੀ, 10 ਮਿੰਟ ਜੀ। ਅੱਛਾ ਜੀ, ਉਹ ਨੌਕਰੀ ਕਰਦਾ, ਉਹ ਕਮਾ ਕੇ ਕੁਛ ਆਪਣੇ।
ਹਾਂ ਹਾਂ, ਨੌਕਰੀ ਕਰਦਾ ਹੈਗਾ ਆਪਣੇ ਪੇਰੈਂਟਸ ਨੂੰ, ਮਤਲਬ ਉਹ ਫਿਰ ਉਹ ਸਾਡੇ ਨਾਲ ਨਹੀਂ ਕੋਈ ਵੀ, ਸਾਡਾ ਉਹਨਾਂ ਲਿੰਕ ਨਹੀਂ ਗਾ ਕੋਈ ਵੀ।
ਜੀ
ਨੌਕਰੀ ਮਿਲ ਗਈ ਠੀਕ ਆ, ਆਪਣੇ ਪੇਰੈਂਟਸ ਦੇ ਕੋਲ ਰਵੇ ਮਤਲਬ ਵੀ।
ਜੀ
ਹਾਂ, ਲੇਕਿਨ ਅੱਗੇ ਵੀ ਹਾਇਰ ਵੀ ਸਟੱਡੀ ਕਰ ਸਕਦੇ, ਜ਼ਰੂਰੀ ਨਹੀਂ ਕਿ ਇਹ 10ਵੀਂ ਐਂਡ ਨਹੀਂਗਾ, ਉਹ ਪਲੱਸ 2 ਵੀ ਕਰ ਸਕਦਾ, ਪਲੱਸ ਵੀ।
ਜੀ
ਔਰ ਤੁਸੀਂ ਮਤਲਬ ਵੀ ਰੀਸੈਂਟਲੀ ਅਖਬਾਰ 'ਚ ਪੜ੍ਹਿਆ, ਇੱਕ ਬਲਾਈਂਡ ਕੁੜੀ ਨੇ IAS ਕੀਤੀ ਹੈਗੀ ਆ, ਔਰ she is ਮਤਲਬ ਜਿਹੜੀ ਆ ਪਹਿਲੀ ਕੁੜੀ ਜਿਹੜੀ ਹੈਗੀ ਜਿਹਨੂੰ ਕਿ ਮਤਲਬ ਵੀ IAS ਉਸਨੇ ਕੀਤਾ ਹੈਗਾ।
ਜੀ।
ਇਹ ਵੀ ਬੱਚੇ ਮਤਲਬ ਚੋਂ ਬਹੁਤ ਨਿਕਲ ਸਕਦੇ ਅੱਗੇ।
ਸਰ, ਇੱਕ ਸਵਾਲ ਮੇਰਾ ਹੋਰ ਆ ਕਿ ਜਿਵੇਂ ਮੰਨ ਕੇ ਚੱਲੋ ਬੱਚਾ ਕਿਸੇ ਦੇ ਘਰੇ ਬੈਠਾ 15 ਸਾਲ ਦਾ ਹੋ ਗਿਆ, 14 ਸਾਲ ਦਾ ਹੋ ਗਿਆ, ਤਾਂ ਉਹ ਬੱਚਾ ਪੜ੍ਹਨ ਲੱਗ ਸਕਦਾ?
ਹੂੰ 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 ਹਾਂ, ਇਹ ਤਾਂ ਗੱਲ ਆ ਕਿ ਐਕਚੁਅਲੀ ਤਾਂ ਵੈਸੇ ਤਾਂ ਹੈਗਾ ਕਿ ਜੇ ਅਗਰ ਨਾ ਅਸੀਂ ਬੱਚੇ ਨੂੰ ਛੋਟੇ ਹੁੰਦੇ ਨੂੰ ਥੋੜ੍ਹਾ ਜਿਹਾ ਹੈਗਾ ਕਿ ਉਹਨੂੰ ਲਾ ਦਿੱਤਾ ਜਾਵੇ ਤੇ ਉਹਨੂੰ ਮਤਲਬ ਜਿਹੜਾ ਹੈਗਾ ਕਿ ਛੇਤੀ ਪਿਕਅਪ ਕਰ ਲੈਂਦਾ। ਜਿੰਨਾ ਲੇਟ ਹੋ ਜਾਂਦਾ ਨਾ ਬੱਚਾ, ਉਹਨੂੰ ਫਿਰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ, ਉਹਨੂੰ ਕੋਈ ਸਿੱਖਣ ਨੂੰ ਉਹਨੂੰ ਬਸ ਦੇਰ ਲੱਗਦੀ ਹੈਗੀ ਆ।
ਜੀ। ਨਹੀਂ, ਬਾਈ ਚਾਂਸ ਹੋ ਗਿਆ ਹੋਵੇ ਕਿਸੇ ਦੇ ਘਰੇ, ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ, ਤਾਂ ਉਹ ਕਰ ਸਕਦਾ?
ਹਾਂ ਹਾਂ ਹੂੰ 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 ਹਾਂ, ਕਰ ਸਕਦਾ ਹੈਗਾ, ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਗੀ, ਲੇਕਿਨ ਦੇਰ ਲੱਗੇਗੀ ਉਹਨੂੰ।
ਜੀ। ਸਰ, ਜਿਵੇਂ ਮਤਲਬ ਇਹ ਬੱਚੇ ਆ ਜਿਹੜੇ ਡਿਸੇਬਲ ਆ, ਹਨਾ, ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਇਹ ਫਿਰ ਆਪਸ ਵਿੱਚ ਸ਼ਰਾਰਤਾਂ ਕਰਦੇ ਆ ਉਹ ਮਤਲਬ?
ਹੂੰ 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 ਹਾਂ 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 ਹੂੰ ਹੂੰ ਬਿਲਕੁਲ ਬਿਲਕੁਲ। ਇਹ ਤੁਸੀਂ ਦੇਖੋਗੇ, ਤੁਸੀਂ ਮਤਲਬ ਕਹਿੰਦੇ ਇਹਨਾਂ ਨੂੰ ਇਹ ਇੰਨੇ ਸ਼ਰਾਰਤਾਂ ਕਰਦੇ ਹੈਗੇ ਆ ਕਿ ਮਤਲਬ ਵੀ ਸਾਡੇ ਜਿਹੜੇ ਆਮ ਆਦਮੀ ਜਿਹਨੂੰ ਕਿ ਪਰਮਾਤਮਾ ਨੇ ਸਭ ਉਹਨਾਂ ਨੂੰ ਵੀ ਜ਼ਿਆਦਾ ਸ਼ਰਾਰਤਾਂ ਕਰਦੇ ਆਪਸ ਵਿੱਚ।
ਹਾਂ ਹਾਂ
ਔਰ ਇਹਨਾਂ ਬੱਚਿਆਂ ਦਾ ਤੁਸੀਂ ਹੋਰ ਦੇਖੋਗੇ ਕਿ ਜਿਹੜੇ ਇਹਨਾਂ ਦੀ ਸਮਾਈਲ ਆ ਜਾਂ ਜਿਹੜਾ ਹੈਗਾ ਬਿਲਕੁਲ ਨੈਚੁਰਲ ਆ, ਸਾਡੇ ਵਰਗੇ ਤਾਂ ਨਾ ਥੋੜ੍ਹਾ ਐਪਰੈਂਟ ਆ।
ਜੀ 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 ਹਾਂਜੀ ਜੀ
ਇਹਨਾਂ ਨੂੰ ਪਰਮਾਤਮਾ ਨੇ ਭਾਵੇਂ ਤੋਂ ਇਹਨਾਂ ਤੋਂ ਵਾਂਝੇ ਰੱਖਿਆ, ਲੇਕਿਨ ਜਿਹੜੇ ਹੱਸਦੇ ਹੈਗੇ ਆ ਜਾਂ ਮਤਲਬ ਜਿਹੜੇ ਗੱਲਬਾਤ ਕਰਦੇ ਹੈਗੇ ਆ, ਬਿਲਕੁਲ ਰੀਅਲ ਹੁੰਦੀ ਆ ਸਮਾਈਲ ਇਹਨਾਂ ਦੀ, ਨੈਚੁਰਲ ਸਮਾਈਲ ਆ।
ਜੀ ਜੀ ਜੀ।
ਇਹ ਨਹੀਂਗਾ ਕਿ ਮਤਲਬ ਵੀ ਲਓ ਜੀ ਵੀ ਮਤਲਬ ਸਾਡੇ ਵਾਂਗ ਦਿਖਾਵਾ ਕਰਦੇ ਹੈਗੇ, ਇਹ ਇੱਕ ਰੱਬ ਰੂਪ ਹੈ ਇਹ ਬੱਚੇ।
ਇੱਕ ਦੂਸਰੇ ਨਾਲ ਲੜਦੇ ਵੀ ਆ?
ਹਾਂ, ਲੜਦੇ ਵੀ ਆ, ਸਭ ਕੁਝ ਕਰਦੇ, ਸ਼ਰਾਰਤਾਂ ਵੀ ਕਰਦੇ ਹੈਗੇ ਆ। ਇਹ ਆਪਣੀ ਲੈਂਗੁਏਜ ਵਿੱਚ ਇਹ ਫਿਰ ਕਰਦੇ ਗੱਲਾਂ ਬਾਤਾਂ ਇਹਨਾਂ ਨੂੰ, ਕਿਉਂਕਿ ਜਦੋਂ ਲੈਂਗੁਏਜ ਸਿਖਾਉਂਦੇ ਫਿਰ ਉਹਨੂੰ ਪਤਾ ਹੈਗਾ ਵੀ ਇੱਦਾਂ, ਫਿਰ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਨੇ।
ਲੜਦੇ ਵੀ, ਠੀਕ ਹੈ ਜੀ। ਤੇ ਸ਼ਿਕਾਇਤ ਕਰਦੇ ਆ ਵੀ ਇਹਨੇ ਮੈਨੂੰ ਐਂ ਕਹਿਤਾ, ਇਹਨੇ ਮੈਨੂੰ ਗਲਤ ਕਰਤਾ?
ਹਾਂ, ਕਈ ਵਾਰ ਟੀਚਰ ਨੂੰ ਐ ਕਰਦੇ ਨੇ, ਇਹਨੇ ਮੈਨੂੰ ਇੱਦਾਂ ਕਿਹਾ, ਫਿਰ ਉਸ ਦੱਸਦੇ ਆ ਕਿ ਇੱਦਾਂ ਨੂੰ ਉਹਨਾਂ ਨੇ ਉਹ ਸਮਝਾਉਂਦੇ ਨੇ ਮਤਲਬ ਕਿ ਆਪਣੀ ਲੈਂਗੁਏਜ ਦੇ ਵਿੱਚ।
ਹਾਂਜੀ ਹਾਂ, ਵੀ ਮਤਲਬ ਜਿਵੇਂ ਆਪਾਂ ਟੋਟਲ ਐਵੇਂ ਆ, ਆਪਣੇ ਵਾਂਗੂ ਹੀ ਸਾਰਾ ਕੁਝ ਕਰਦੇ ਆ।
ਬਿਲਕੁਲ ਬਿਲਕੁਲ, ਮਤਲਬ ਸਿਰਫ ਇੱਕ ਬੋਲ ਨਹੀਂ ਸਕਦੇ, ਉਹ ਸੁਣ ਨਹੀਂ ਸਕਦੇ, ਬਾਕੀ ਸਭ ਕੁਛ ਹੀ ਜਿਹੜਾ ਹੈਗਾ ਇਹਨਾਂ ਦੀਆਂ ਆਦਤਾਂ ਜੋ ਕੁਛ ਹੈਗੀਆਂ ਸਾਰੀਆਂ ਸਾਡੇ ਵਰਗੀਆਂ, ਸਾਡੇ ਵਾਂਗ ਸ਼ਰਾਰਤਾਂ ਕਰਦੇ, ਸਾਡੇ ਵਾਂਗ ਖਾਂਦੇ ਪੀਂਦੇ, ਸਭ ਕੁਛ ਸਾਡੇ ਵਾਂਗ ਹੀ ਕਰਦੇ ਆ।
ਜੀ ਜੀ ਜੀ। ਆਪਣੇ ਵਾਂਗੂ ਕੱਪੜਿਆਂ ਦਾ ਟੇਸਟ ਦੱਸ ਸਕਦੇ ਕਿ ਮੈਨੂੰ ਇਹੋ ਜਿਹੇ ਕੱਪੜੇ ਪਸੰਦ ਆ, ਮੈਨੂੰ ਇਸ ਤਰ੍ਹਾਂ ਦਾ, ਹਾਂਜੀ, ਮੈਨੂੰ ਇਹੋ ਜਿਹੀ ਚੀਜ਼ ਚਾਹੀਦੀ ਆ।
ਹਾਂ, ਆਪਣੀ ਲੈਂਗੁਏਜ ਦੱਸਣਗੇ। ਹਾਂ, ਉਹਨੂੰ ਮੈਂ ਸਭ ਤੋਂ ਪਹਿਲੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮਤਲਬ ਇਹ ਸਾਡੇ ਜਿਹੜੇ ਟੀਚਰ ਇਹੀ ਦੱਸਦੇ ਨੇ ਵੀ ਇਹ ਬਲੈਕ ਹੈ, ਇਹਦਾ ਬਲੈਕ ਦਾ ਰੰਗ ਇੱਦਾਂ, ਇਹਨੂੰ ਇੱਦਾਂ ਇੰਟਰਪ੍ਰੈਟ ਕਰਨਾ ਹੈਗਾ, ਇਹ ਨੀਲਾ ਹੈਗਾ, ਆਹ ਇਹਦੀ ਸ਼ਰਟ ਆ, ਇਹ ਪੈਂਟ ਆ।
ਜੀ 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 ਜੀ।
ਇਹ ਫਿਰ ਟੀਚਰ ਦੱਸਦੇ ਨੇ ਕਿ ਇਹ ਉਹ ਫਿਰ ਤੁਹਾਨੂੰ ਇਹ ਫਿਰ ਉਸ ਲੈਂਗੁਏਜ ਦੇ ਵਿੱਚ ਜਿਹੜਾ ਹੈਗਾ ਕਿ ਦੱਸਦੇ ਪਏ ਆਹ ਮੈਨੂੰ ਚੀਜ਼ ਚਾਹੀਦੀ ਹੈਗੀ ਹੈ।
ਤੇ ਖਾਣ ਲਈ ਸਪੈਸ਼ਲ ਡਿਮਾਂਡ ਕਰ ਲੈਂਦੇ ਆ ਕਿਸੇ ਚੀਜ਼ ਦੀ? ਜੀ ਅੱਜ ਤਾਂ ਮੈਨੂੰ ਖੀਰ ਚਾਹੀਦੀ ਆ, ਮੈਨੂੰ ਮਿੱਠਾ ਚਾਹੀਦਾ, ਇਸ ਤਰ੍ਹਾਂ ਦੱਸ ਸਕਦੇ ਆ ਇਹ?
ਹਾਂ, ਇਹ ਦੱਸ ਸਕਦੇ ਆ। ਉਹ ਦੱਸੇ ਪਰ ਲੈਂਗੁਏਜ ਪਹਿਲੇ ਉਹਦੀ ਸਮਝਣੀ ਗੱਲ, ਮਾਂ ਬਾਪ ਤਾਂ ਸ਼ਾਇਦ ਨਾ ਸਮਝ ਸਕਣ, ਲੇਕਿਨ ਹੌਲੀ ਹੌਲੀ ਮਾਂ ਬਾਪ ਵੀ ਸਮਝ ਜਾਂਦੇ ਹੈਗੇ ਆ, ਕਿਉਂਕਿ ਕਹਿੰਦੇ ਹੁੰਦੇ ਵੀ ਜਿਹੜੇ ਮਾਂ ਹੁੰਦੀ ਹੈ ਨਾ, ਉਹਨੂੰ ਆਪਣੇ ਬੱਚਾ ਜਿੱਦਾਂ ਦਾ ਉਹਨੂੰ ਸਭ ਤੋਂ ਜ਼ਿਆਦਾ ਪਤਾ ਲੱਗ ਜਾਂਦਾ ਹੈਗਾ ਆ।
ਜੀ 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 ਜੀ।
ਤੇ ਟੀਚਰ ਅਸੀਂ ਤਾਂ ਸਮਝਾਉਂਦੇ ਆ ਉਹਨਾਂ ਨੂੰ, ਫਿਰ ਇਹ ਸਮਝਦੇ ਆ ਸਭ ਕੁਛ, ਬਸ ਦੱਸਦੇ ਆ।
ਵੀ ਜਿਵੇਂ ਮੰਨ ਲਓ ਨੂਣ ਮਿਰਚ ਘੱਟ ਹੈ ਸਬਜ਼ੀ ਦੇ ਵਿੱਚ, ਤੇ ਉਹ ਆਪਦੀ ਮਰਜ਼ੀ ਦੇ ਮੁਤਾਬਕ ਪਵਾ ਸਕਦੇ ਆ, ਉਹ ਦੱਸ ਸਕਦੇ ਆ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ।
ਬਿਲਕੁਲ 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 ਦੱਸ ਸਕਦੇ, ਬਿਲਕੁਲ ਬਿਲਕੁਲ ਦੱਸ ਸਕਦੇ ਆ, ਕਿਉਂਕਿ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਇਹ।
ਹਾਂ ਹਾਂ, ਵੀ ਮਤਲਬ ਇਹ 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 ਇਹ
ਲੇਕਿਨ ਉਹ ਆਪਣੀ ਲੈਂਗੁਏਜ ਇੱਥੋਂ ਪਹਿਲੇ ਸਿੱਖਣਗੇ। ਫਿਰ ਕਿ ਸਾਡਾ ਇਹ ਹੁੰਦਾ ਕਿ ਜਿਹੜੇ ਇਹਨਾਂ ਦੇ ਬੱਚਿਆਂ ਦੇ ਮਾਂ-ਬਾਪ ਆ ਨਾ, ਵੀ ਉਹਨਾਂ ਨੂੰ ਵੀ ਐਜੂਕੇਟ ਕੀਤਾ ਜਾਵੇ, ਕਿਉਂਕਿ ਉਹ ਜ਼ਰੂਰੀ ਹੈਗਾ।
ਜੀ ਹਾਂ ਜੀ, ਵਾਹ ਵਾਹ, ਜੀ
ਅਗਰ ਉਹਨਾਂ ਨੂੰ ਦੱਸੀਦਾ ਵੀ ਆਹ ਜਿਹੜਾ ਹੈਗਾ ਸਾਡੇ ਟੀਚਰ ਮਤਲਬ ਕਿ ਇਹਨਾਂ ਨੂੰ ਗਾਹੇ ਬਗਾਹੇ ਬੁਲਾਉਂਦੇ ਨੇ ਪੇਰੈਂਟਸ ਨੂੰ, ਇਹਨਾਂ ਨੂੰ ਦੱਸਦੇ ਨੇ ਵੀ ਆਹ ਹੈਗਾ ਵੀ ਇਸ ਤਰ੍ਹਾਂ ਹੈਗਾ, ਆਹ ਦੱਸਣ ਤਾਂ ਇੱਦਾਂ ਹੈਗਾ, ਥੋੜ੍ਹਾ ਥੋੜ੍ਹਾ ਉਹਨਾਂ ਨੂੰ ਵੀ ਲੈਂਗੁਏਜ ਜਿਹੜੀ ਹੈਗੀ ਦੱਸਦੇ ਨੇ।
ਜੀ। ਮੈਨੂੰ ਇੱਕ ਦਿਨ ਮੈਂ ਤੇ ਪ੍ਰੀਤ ਗਏ ਸੀ, ਅਸੀਂ ਇੱਕ ਮੈਕਡੋਨਲਡ ਤੇ ਬੈਠੇ ਸੀਗੇ ਤੇ ਉੱਥੇ ਇੱਕ ਜੋੜਾ ਬੈਠਾ ਸੀ, ਤੇ ਉਹ ਵਿਆਹਿਆ ਜੋੜਾ ਬੈਠਾ ਸੀ, ਉਹ ਖਾਣ ਆਏ ਸੀ।
ਹੂੰ ਹੂੰ
ਉਹ ਦੋਨੇ ਜਾਣੇ ਐਪਸ ਵਿੱਚ ਸਾਈਨ ਲੈਂਗੁਏਜ ਗੱਲ ਕਰ ਰਹੇ ਸੀ।
ਬਿਲਕੁਲ।
ਤਾਂ ਮੈਨੂੰ ਲੱਗਿਆ ਵੀ ਸ਼ਾਇਦ ਇਹਨਾਂ ਦੋਨਾਂ ਚੋਂ ਇੱਕ ਹੋਊਗਾ, ਤਾਂ ਫਿਰ ਮੈਨੂੰ ਪਤਾ ਲੱਗਿਆ ਵੀ ਉਹ ਦੋਨੇ ਆ ਤੇ ਉਹ ਕਿਸੇ ਪੜ੍ਹੇ ਹੋਣਗੇ ਤੇ ਆਪਸ ਵਿੱਚ ਉਹਨਾਂ ਨੇ ਦੇਖੋ ਵਿਆਹ ਹੋਇਆ ਉਹਨਾਂ ਦਾ ਵਧੀਆ, ਪੂਰੇ ਖੁਸ਼ ਸੀ, ਗੱਡੀ ਤੇ ਆਏ ਹੋਏ ਸੀ। ਤਾਂ ਜੀ
ਮੈਂ ਤੁਹਾਨੂੰ ਇਸ ਬਾਰੇ ਦੱਸਣਾ ਚਾਹੁੰਦਾ ਕਿ ਜਿਹੜਾ ਸਕੂਲ ਜਦੋਂ ਅਸੀਂ ਐਸਟੈਬਲਿਸ਼ ਕੀਤਾ ਸੀ ਨਾ, ਤੇ ਸਭ ਤੋਂ ਪਹਿਲੇ ਤੁਸੀਂ ਦੱਸਿਆ ਨਾ ਕਿ ਇੱਕ ਸਾਡੇ ਕੋਲ ਬਿਲਕੁਲ ਵੀਲ ਚੇਅਰ ਤੇ ਟੀਚਰ ਸੀਗੇ, ਉੱਥੋਂ ਆਏ ਸੀਗੇ।
ਜੀ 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 ਜੀ
ਉਸ ਤੋਂ ਬਾਅਦ ਫਿਰ ਇੱਕ ਉਹਨਾਂ ਦੇ ਨਾਲ ਅਸਿਸਟੈਂਟ ਭੇਜਿਆ ਸੀਗਾ, ਉਹ ਮੁੰਡਾ ਉਹ HI ਸੀਗਾ।
ਜੀ ਜੀ
ਫਿਰ ਉਹਨਾਂ ਨੇ ਕੀ ਕੀਤਾ, ਪਿੰਗਲਵਾੜ ਵਾਲਿਆਂ ਨਾਲ ਉਹ ਇੱਕ ਉੱਥੇ ਲੜਕੀ ਸੀ HI, ਉਹਨਾਂ ਦਾ ਵਿਆਹ ਕਰ ਦਿੱਤਾ।
ਜੀ
ਉਹ ਦੋਨਾਂ ਨੂੰ ਵਿਆਹ ਕਰਾ ਕੇ ਇੱਥੇ ਭੇਜ ਦਿੱਤਾ। ਉਹ ਫਿਰ ਚਲਾ ਗਿਆ।
ਜੀ
ਉਹ ਦੋਨੇ ਜਣੇ ਜਿਹੜੇ ਹੈਗੇ ਆ ਇੱਥੇ ਮੇਰੇ ਖਿਆਲ ਪੇਰੈਂਟਸ ਹੈਗੇ ਆ, ਇਹ ਮਤਲਬ ਦੇਖਦੇ ਹੋਣਗੇ ਵੀ ਕਹਿੰਦੇ ਉਹਨਾਂ ਅੱਜ ਤੱਕ ਵੀ ਉਹਨੇ ਤਾਰੀਫ ਕਰਦੇ ਆ ਕਿ ਵੀ ਇੰਨੇ ਵਧੀਆ ਮਤਲਬ ਵੀ ਪੜ੍ਹਾਉਂਦੇ ਸੀ ਬੱਚਿਆਂ ਨੂੰ, ਮਤਲਬ ਇੱਦਾਂ ਦਾ ਕਰਦੇ ਸੀ, ਬਹੁਤ ਵਧੀਆ ਕਰਦੇ ਸੀਗੇ।
ਜੀ ਜੀ
ਇਹ ਹੋ ਜਾਂਦਾ ਵਿਆਹ ਨਾਲ ਤਾਂ ਮਤਲਬ ਵੀ ਮਤਲਬ ਜਿਹੜਾ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਗੀ।
ਜੀ ਸਰ ਜੀ। ਵੀ ਮਤਲਬ ਇੱਕ ਬੱਚੇ ਨੂੰ ਜਿਹੜਾ ਕੁਦਰਤ ਵੱਲੋਂ ਚਲੋ ਹਨਾ ਜਿਵੇਂ ਵੀ ਆ, ਉਹਨੂੰ ਇੱਕ ਆਮ ਜ਼ਿੰਦਗੀ ਦੇ ਵਿੱਚ ਲੈ ਕੇ ਆਉਣ ਲਈ ਇਹ ਬਹੁਤ ਵੱਡਾ ਤੁਹਾਡਾ ਉਪਰਾਲਾ। ਤਾਂ ਤੁਹਾਡਾ ਧੰਨਵਾਦ ਕਰਦੇ ਹਾਂ, ਅੰਦਰ ਵੀ ਵੇਖਦੇ ਹਾਂ, ਚੱਲਦੇ ਹਾਂ, ਬੱਚਿਆਂ ਨੂੰ ਵੀ ਮਿਲਦੇ ਹਾਂ ਸੱਜਣੋ।
ਬਿਲਕੁਲ ਬਿਲਕੁਲ, welcome ਜੀ, welcome.
ਤੇ ਇਸ ਮੈਨੇਜਮੈਂਟ ਦਾ ਸਹਿਯੋਗ ਕਰਿਓ ਯਾਰ, ਹੌਸਲਾ ਦਿਓ ਇਸ ਮੈਨੇਜਮੈਂਟ ਨੂੰ, ਬਸ ਹੌਸਲੇ ਦੀ ਲੋੜ ਆ ਯਾਰ। ਬਸ ਇਹ ਇੱਕ ਆਸ਼ਾ ਕਿਰਨ ਇਹ ਤਾਂ ਬੱਚਿਆਂ ਲਈ ਆ, ਪਰ ਮੈਨੂੰ ਲੱਗਦਾ ਕਿ ਇਹ ਇਹਨਾਂ ਨੂੰ ਤੁਹਾਡੇ ਤੋਂ ਉਮੀਦ ਆ, ਆਸ ਆ ਕਿ ਤੁਸੀਂ ਇਹਨਾਂ ਦਾ ਸਹਿਯੋਗ ਕਰੋਗੇ। ਹੋ ਸਕਦਾ ਹੋਰ ਸੰਸਥਾਵਾਂ ਵੀ ਰਲ ਮਿਲ ਕੇ ਕੰਮ ਕਰਨ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਗੂੰਗੇ ਬੋਲੇ ਬੱਚੇ ਆ ਜਿਹੜੇ, ਕਿਉਂਕਿ ਇਹ ਦਿਮਾਗੀ ਤੌਰ ਤੇ ਤਾਂ ਉਨੇ ਹੀ ਤੇਜ਼ ਹੁੰਦੇ ਆ, ਜਿਹੜੀ ਪ੍ਰੋਬਲਮ ਆ ਇਹਨਾਂ ਨੂੰ ਆਹ ਕੰਨਾਂ ਦੀ ਹੁੰਦੀ ਆ। ਤਾਂ ਬਹੁਤ ਸਾਰੇ ਬੱਚੇ ਸਾਡੇ ਘਰਾਂ ਦੇ ਵਿੱਚ ਬੈਠੇ, ਫਿਰ ਇਹ ਜਦੋਂ ਇਹਨਾਂ ਦੀਆਂ ਭਾਵਨਾਵਾਂ ਨੂੰ ਕੋਈ ਸਮਝਦਾ ਨਹੀਂ, ਫਿਰ ਇਹ ਮਾਰ ਕਟਾਈ ਕਰਦੇ ਆ, ਲੜਦੇ ਆ, ਇਰੀਟੇਟ ਹੋ ਜਾਂਦੇ ਆ, ਕਿਉਂਕਿ ਇਹਨਾਂ ਦੀ ਕੋਈ ਗੱਲ ਨਹੀਂ ਸਮਝਦਾ ਹੁੰਦਾ। ਤਾਂ ਇਹਨਾਂ ਨੂੰ ਆਪਣੀ ਭਾਵਨਾਵਾਂ ਅੰਦਰ ਦੱਸਣ ਲਈ, ਫਿਰ ਬਾਹਰ ਕੱਢਣ ਲਈ ਲੈਂਗੁਏਜ ਦੀ, ਸਾਈਨ ਲੈਂਗੁਏਜ ਦੀ ਲੋੜ ਪੈਂਦੀ ਆ। ਉਹ ਸਾਈਨ ਲੈਂਗੁਏਜ ਇੱਥੋਂ ਬਹੁਤ ਵਧੀਆ ਤਰੀਕੇ ਨਾਲ ਸਿਖਾਈ ਵੀ ਜਾਂਦੀ ਆ। ਤੇ ਮੈਂ ਇੱਕ ਗੱਲ ਹੋਰ ਕਹਿਣਾ ਕਿ ਕੋਈ ਇਸ ਤਰ੍ਹਾਂ ਦਾ ਬੰਦਾ ਹੋਵੇ ਜਿਹੜਾ ਇਸ ਤਰ੍ਹਾਂ ਦੇ ਸਿੱਖਿਅਕ ਬੱਚਿਆਂ ਲਈ ਨੌਕਰੀ ਦੀ ਵਿਵਸਥਾ ਕਰ ਸਕਦਾ ਹੋਵੇ, ਤਾਂ ਉਹ ਇਸ ਟੀਮ ਦਾ ਹਿੱਸਾ ਜ਼ਰੂਰ ਬਣੇ। ਮੈਂ ਇਹ ਬੇਨਤੀ ਕਰਦਾ ਕਿ ਕੋਈ ਇਸ ਤਰ੍ਹਾਂ ਦਾ ਬੰਦਾ ਹੋਵੇ ਨਾ ਜਿਹੜਾ ਇਸ ਤਰ੍ਹਾਂ ਦੇ ਪੂਰੇ ਸਿੱਖੇ ਹੋਏ ਬੱਚਿਆਂ ਲਈ ਨੌਕਰੀ ਦੀ ਵਿਵਸਥਾ ਕਰਦਾ ਹੋਵੇ, ਤਾਂ ਮੈਂ ਇਸ ਲਈ ਇਸ ਮੈਨੇਜਮੈਂਟ ਦਾ ਨੰਬਰ ਹੇਠਾਂ ਦੇ ਰਿਹਾ, ਉਸ ਤੇ ਤੁਸੀਂ ਸੰਪਰਕ ਕਰਿਓ। ਇਹ ਆਪਾਂ ਕਿਹੜੇ ਪਿੰਡ ਦੇ ਵਿੱਚ ਖੜੇ ਆ ਨਾ ਜੀ ਇੱਥੇ?
ਇਹ ਪਿੰਡ ਕੱਕੋਂ ਆ ਜੀ, ਜ਼ਿਲ੍ਹਾ ਹੁਸ਼ਿਆਰਪੁਰ।
ਹਾਂ, ਜ਼ਿਲ੍ਹੇ ਹੁਸ਼ਿਆਰਪੁਰ ਦਾ ਪਿੰਡ ਕੱਕੋਂ ਆ।
ਕੱਕੋਂ ਹੈ ਤੇ
ਤੇ ਤੁਸੀਂ ਪੁੱਛ ਕੇ, ਤੁਸੀਂ ਵੀ ਕਦੇ ਵੀ ਗੇੜਾ ਮਾਰ ਕੇ ਜਾਣਾ ਹੋਇਆ ਨਾ, ਜਿੱਦੇ ਵੀ ਤੁਹਾਨੂੰ ਲੱਗੇ ਨਾ ਜ਼ਿੰਦਗੀ ਦੇ ਵਿੱਚ ਪਰਮਾਤਮਾ ਨੇ ਸ਼ਾਇਦ ਤੁਹਾਨੂੰ ਕੁਝ ਘੱਟ ਦਿੱਤਾ, ਤਾਂ ਤੁਸੀਂ ਇਹਨਾਂ ਬੱਚਿਆਂ ਦੇ ਵਿੱਚ ਆ ਕੇ ਗੇੜਾ ਮਾਰਿਓ, ਤੁਹਾਨੂੰ ਪਤਾ ਲੱਗੂ ਵੀ ਤੁਹਾਨੂੰ ਪਰਮਾਤਮਾ ਨੇ ਬਹੁਤ ਅਮੀਰ ਬਣਾਇਆ। ਦੇਖੋਗੇ, ਆ ਦੇਖੋ, ਆ ਬਣਾਈ ਜਾਂਦਾ ਹਨਾ। ਆ ਦੇਖੋ, ਇਹਨੇ ਮੇਰੀ ਤਸਵੀਰ ਬਣਾਈ ਆ ਮੁੰਡੇ ਨੇ, ਹੈਂ। ਤੇ ਜੇ ਮੰਨ ਕੇ ਚੱਲੋ ਇਹ ਸਕੂਲ ਦੇ ਵਿੱਚ ਇਹ ਬੱਚਾ ਨਾ ਆਉਂਦਾ, ਇੱਥੇ ਨਾ ਆਉਂਦਾ, ਤਾਂ ਸ਼ਾਇਦ ਇਸ ਤਰ੍ਹਾਂ ਦੀ ਕਲਾ ਜਾਂ ਇਸ ਤਰ੍ਹਾਂ ਦੀਆਂ ਇਹਦੀਆਂ ਭਾਵਨਾਵਾਂ ਜਿਹੜੀਆਂ ਉਹ ਦੱਬੀਆਂ ਰਹਿ ਜਾਂਦੀਆਂ ਯਾਰ। ਜਦੋਂ ਮਾਂ-ਬਾਪ ਦਾ ਬੱਚਾ ਕੋਈ ਵੀ ਆ, ਧੀ ਪੁੱਤ ਆ ਯਾਰ, ਘਰੇ ਬੈਠਾ ਹੁੰਦਾ, ਜਵਾਨ ਹੋ ਰਿਹਾ ਹੁੰਦਾ, ਤਾਂ ਕਦੇ ਨਾ ਕਦੇ ਉਹ ਮਾਂ-ਬਾਪ ਨੂੰ ਪਤਾ ਹੁੰਦਾ ਵੀ ਯਾਰ ਉਹਦੇ ਦਿਲ ਤੇ ਕਿੰਨਾ ਬੋਝ ਆ, ਉਹਦੇ ਦਿਲ ਤੇ ਕਿੰਨੀ ਪਰੇਸ਼ਾਨੀ ਹੈ। ਤਾਂ ਜਦੋਂ ਇਹ ਸਕੂਲ, ਆਪਾਂ ਇਹ ਕਹਿ ਸਕਦੇ ਹਾਂ ਵੀ ਇਕੱਲਾ ਬੱਚਿਆਂ ਲਈ ਆਸ਼ਾ ਕਿਰਨ ਨਹੀਂ ਗੀ, ਇਹ ਸਕੂਲ ਉਹ ਮਾਂ-ਬਾਪ ਲਈ ਵੀ ਆਸ਼ਾ ਕਿਰਨ ਹੈ, ਜਦੋਂ ਮਾਂ-ਬਾਪ ਨੂੰ ਐਂ ਕਿਤੇ ਕਿਤੇ ਨਾ ਕਿਤੇ ਐਂ ਲੱਗਦਾ ਵੀ ਯਾਰ ਮੇਰਾ ਬੱਚਾ ਯਾਰ ਦੁਨੀਆ ਨਾਲ ਰਲ ਪਾਊਗਾ, ਯਾਰ ਇਹਨੂੰ ਆਹ ਪ੍ਰੋਬਲਮ ਆ ਗਈ, ਤਾਂ ਇਹ ਇੱਥੇ ਬਿਠਾ ਕੇ ਇਹ ਬੱਚੇ ਸਾਰੇ ਦੁਨੀਆ ਨਾਲ ਰਲਣ ਲਈ ਕਾਬਲ ਬਣਾਏ ਜਾਂਦੇ ਆ। ਇਹ ਵੀ ਸਾਡੇ ਦੂਸਰੇ ਬੱਚਿਆਂ ਵਾਂਗੂ ਹੀ ਸ਼ਰਾਰਤਾਂ ਕਰਦੇ ਆ, ਸ਼ਰਾਰਤੀ ਵੀ ਆ, ਲੜਦੇ ਵੀ ਆ, ਝਗੜਦੇ ਵੀ ਆ। ਭੈਣ ਜੀ, ਲੜਦੇ ਝਗੜਦੇ ਆ ਪੂਰਾ ਇਹ?
ਹਾਂਜੀ, ਹਾਂਜੀ।
ਲੜ ਵੀ ਪੈਂਦੇ ਆ?
ਹਾਂਜੀ।
ਜਦੋਂ ਜ਼ਿਆਦਾ ਸ਼ਿਕਾਇਤ ਕਿਵੇਂ ਕਰਦੇ ਆ ਆਪਸ ਵਿੱਚ, ਕੀ ਸ਼ਿਕਾਇਤ ਕਰਦੇ, ਤੁਹਾਨੂੰ ਕੀ ਸ਼ਿਕਾਇਤ ਕਰਦੇ ਆ?
ਸ਼ਿਕਾਇਤ ਤੇ ਨਹੀਂ ਕਿ ਜਿਵੇਂ ਬੱਚੇ ਆਪਸ 'ਚ ਕਿਸੇ ਟਾਈਮ ਪਲੇ ਕਰਦੇ ਨੇ ਜਾਂ ਕਿਸੇ ਟਾਈਮ ਤੇ ਕਿਸੇ ਆਪਸ 'ਚ ਕਿਸੇ ਗੱਲ ਤੋਂ ਬੋਲਦੇ, ਫਿਰ ਆਣ ਕੇ ਦੂਸਰਾ ਬੱਚਾ ਕਹਿੰਦਾ ਕਿ ਉਹਨੇ ਮੇਰੇ ਨਾਲ ਫਾਈਟ ਕੀਤੀ ਆ, ਮੈਨੂੰ ਮਾਰਿਆ, ਫਿਰ ਉਹ ਆਣ ਕੇ ਕੰਪਲੇਂਟ ਕਰਦੇ ਨੇ ਸਾਨੂੰ।
ਜੀ ਜੀ। ਤੇ ਖਾਣ ਪੀਣ ਵਾਲੀ ਚੀਜ਼ ਲਈ ਵੀ ਸਿਫਾਰਸ਼ ਉਵੇਂ ਕਰ ਲੈਂਦੇ ਆ ਤੁਹਾਨੂੰ ਆ ਕੇ ਵੀ ਮੈਨੂੰ ਆਹ ਚੀਜ਼ ਚਾਹੀਦੀ ਹੈ, ਮੈਨੂੰ ਆਹ ਨਹੀਂ ਚਾਹੀਦੀ?
ਹਾਂਜੀ, ਜਿਵੇਂ ਕਿ ਇਹ ਬੱਚੇ ਸਾਡੇ ਨਾਲ ਬਹੁਤ ਜ਼ਿਆਦਾ ਕਨੈਕਟਡ ਹੁੰਦੇ ਨੇ, ਆਪਣੀ ਕਿਸੇ ਵੀ ਪ੍ਰੋਬਲਮ ਤੋਂ ਵੀ ਕੋਈ ਵੀ ਚੀਜ਼ ਇਹਨਾਂ ਨੂੰ ਚਾਹੀਦੀ ਹੈ ਤਾਂ ਉਹ ਸਾਨੂੰ ਆਣ ਕੇ ਬੋਲਦੇ ਨੇ, ਮਤਲਬ ਕਿ ਪੂਰੇ ਹੱਕ ਦੇ ਨਾਲ ਬੋਲਦੇ ਨੇ, ਜਿਵੇਂ ਆਪਣੇ ਪੇਰੈਂਟਸ ਨੂੰ ਬੋਲਦੇ ਨੇ ਕਿ ਸਾਨੂੰ ਇਹ ਚੀਜ਼ ਚਾਹੀਦੀ ਆ, ਸਾਨੂੰ ਦਿਓ, ਫਿਰ ਅਸੀਂ ਵੀ ਉਹ ਚੀਜ਼ ਇਹਨਾਂ ਲਈ ਅਵੇਲੇਬਲ ਕਰਦੇ ਹਾਂ।
ਜੀ ਜੀ। ਹੂੰ। ਨਹੀਂ, ਬਹੁਤ ਤੁਹਾਡੀ ਤਾਂ ਬਹੁਤ ਮਿਹਨਤ ਆ ਭੈਣੇ। ਦੇਖੋ, ਕੋਈ ਵੀ ਬੰਦਾ ਕਿਰਤ ਤਾਂ ਕਰਦਾ, ਹੁਣ ਚਲੋ ਠੀਕ ਆ, 4 ਰੁਪਈਏ ਅਸੀਂ ਵਧੀਆ ਕਮਾਈ ਜਾਂਦੇ ਹਾਂ, ਤਾਂ ਤੁਹਾਡੀ ਕਿਰਤ ਬਹੁਤ ਵੱਡੀ ਆ, ਤੁਹਾਡੀ ਸੱਚੀ ਸੇਵਾ ਹੈ ਕਿ ਕਿਸੇ ਬੱਚੇ ਨੂੰ ਦੁਨੀਆ ਦੇ ਵਿੱਚ ਖੜਨ ਦੇ ਕਾਬਲ ਬਣਾ ਰਹੇ ਆ।
ਹਾਂਜੀ
ਦੇਖੋ ਤੁਸੀਂ, ਆਹ ਦੇਖੋ ਲੈ, ਆਹ ਭੈਣ ਜੀ ਹੁਣੀ ਇਹਨਾਂ ਨੂੰ ਦੱਸ ਰਹੇ ਆ, ਦੇਖੋ ਆੜਾ ਆੜਾ ਲਿਖੀ ਜਾਂਦੇ ਆ। ਫਿਰ ਇਹ ਐਵੇਂ ਹੀ ਇੱਥੇ ਜਿਹੜੇ ਬੱਚੇ ਕਾਬਲ ਬਣ ਜਾਂਦੇ ਆ, ਫਿਰ ਅੱਗੇ ਦੀ ਅੱਗੇ ਇਹ ਕੀ ਕਰਦੇ ਆ ਕਿ ਕਲਾਸਾਂ ਅੱਗੇ ਦੀ ਅੱਗੇ ਅਪਡੇਟ ਕਰੀ ਜਾਂਦੇ ਆ।
ਹਾਂਜੀ ਹਾਂਜੀ ਬਿਲਕੁਲ।
ਤਾਂ ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਤੁਸੀਂ ਨਾ ਬੱਚੇ, ਜੇ ਕੋਈ ਕਿਸੇ ਦਾ ਬੱਚਾ ਘਰੇ ਵੀ ਬੈਠਾ ਤਾਂ ਬੈਠਾ ਨਾ ਰੱਖਿਓ, ਉਹਨਾਂ ਨੂੰ ਇਹਨਾਂ ਭੈਣ ਜੀ ਹੁਣਾਂ ਨਾਲ ਸੰਪਰਕ ਕਰਿਓ। ਆਹ ਮਾਪੇ ਆਏ ਹੋਏ ਆ?
ਹਾਂਜੀ, ਪੇਰੈਂਟਸ ਆਏ ਹੋਏ ਨੇ।
ਭੈਣੇ, ਤੁਹਾਡੇ ਬੱਚੇ ਇੱਥੇ?
ਹਾਂਜੀ।
ਭੈਣੇ, ਕਦੋਂ ਕਦੋਂ ਪੜ੍ਹਦੇ ਇੱਥੇ?
ਇਹ ਭਾਜੀ 19 ਤੋਂ ਇਹਦੇ ਪਾਪਾ ਸੀਗੇ, ਉਹਨਾਂ ਦੀ ਰਿਟਾਇਰਮੈਂਟ ਮਤਲਬ ਹੋਣ ਵਾਲੀ ਸੀ ਇਹਨਾਂ ਦੀ, ਤੇ ਇਹਨਾਂ ਦਾ ਇਹਦਾ ਬੋਰਡ ਪੜਿਆ ਤੇ ਕੱਕੋ ਸਕੂਲ ਇਹਨਾਂ ਦਾ ਖੁੱਲ੍ਹਾ ਤੇ ਫਿਰ ਇਹਨਾਂ ਦਾ ਪਹਿਲਾਂ ਭਾਲਦੇ ਭਾਲਦੇ ਮਤਲਬ ਇੱਥੇ ਇਸ ਬੱਚੇ ਨੂੰ, ਇਹ ਸਾਡਾ ਸੁਖਵੀਰ ਬੇਟਾ ਸਾਡਾ ਹੀ।
ਜੀ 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 ਜੀ। ਅੱਛਾ, ਇਹ ਤੁਹਾਡਾ ਬੱਚਾ। ਅੱਛਾ, ਇਹ ਤੁਹਾਡਾ ਬੱਚਾ। ਤੇ ਮਤਲਬ ਪਹਿਲਾਂ ਤਾਂ ਜਿਹੜੇ ਬੱਚੇ ਜਦੋਂ ਘਰੇ ਬੈਠੇ ਰਹਿੰਦੇ, ਇਰੀਟੇਟ ਜ਼ਿਆਦਾ ਰਹਿਣ ਲੱਗ ਜਾਂਦੇ ਆ, ਲੜਨ ਜ਼ਿਆਦਾ ਲੱਗ ਜਾਂਦੇ ਆ, ਹਨਾ?
ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ ਭਾਜੀ, ਬਹੁਤ।
ਤਾਂ ਉਸ ਤੋਂ ਬਾਅਦ ਹੁਣ ਜਦੋਂ ਹੁਣ ਠੀਕ ਹੈ ਬਿਲਕੁਲ, ਆਪਣੇ ਆਪਣੀ ਮੌਜ ਦੇ ਵਿੱਚ ਹੁਣ ਲੱਗਿਆ ਰਹਿੰਦਾ।
ਹੁਣ ਸਹੀ ਆ। ਹਾਂਜੀ ਹਾਂਜੀ, ਬਿਲਕੁਲ ਸਹੀ ਆ। ਹਾਂਜੀ, ਬਿਲਕੁਲ, ਹਾਂਜੀ।
ਆਪਣੇ ਵੀ ਭੈਣ ਜੀ ਇੱਥੇ ਬੱਚੇ ਆਏ ਹੋਏ, ਤੁਹਾਡੇ ਵੀ ਬੱਚੇ ਆਏ ਹੋਏ ਆ। ਤੇ ਕਿਵੇਂ ਆ ਭੈਣ ਜੀ, ਸਿੱਖ ਰਹੇ ਆ ਬੱਚੇ?
ਹਾਂਜੀ ਸਰ।
ਖੁਸ਼ ਹੁਣ ਖੁਸ਼ ਹੈ ਕਿਉਂਕਿ ਸਿੱਖ ਕੇ ਬੱਚਿਆਂ ਨਾਲ ਖੇਡ ਕੇ?
ਹਾਂਜੀ, ਠੀਕ ਹੈ ਸਰ, ਕਾਫੀ ਰਿਕਵਰ ਕਰ ਲਿਆ ਮੇਰਾ ਬੱਚਾ।
ਹਾਂ, ਵੀ ਮਤਲਬ ਤੁਹਾਨੂੰ ਵੀ ਚੰਗਾ ਫੀਲ ਹੁੰਦਾ ਹੋਊਗਾ ਹਨਾ, ਵੀ ਹੁਣ ਤੁਹਾਡਾ ਬੱਚਾ ਜਿਹੜਾ ਉਹ ਦੁਨੀਆ ਦੇ ਵਿੱਚ ਰਲਣ ਦੇ ਕਾਬਲ ਹੋ ਗਿਆ ਹਨਾ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ ਸਰ।
ਅਸਲ ਦੇ ਵਿੱਚ ਕਾਬਲ ਤਾਂ ਬੱਚੇ ਜ਼ਿਆਦਾ ਹੁੰਦੇ ਆ, ਆਮ ਬੱਚਿਆਂ ਨਾਲੋਂ ਜ਼ਿਆਦਾ ਕਾਬਲ ਹੁੰਦੇ ਆ, ਪਰ ਕਿਤੇ ਨਾ ਕਿਤੇ ਜਿਹੜੀ ਪ੍ਰੋਬਲਮ ਆ ਫਿਰ ਉਹ ਤਾਂ ਹੈਗੀ ਹੈਗੀ ਆ।
ਹਾਂਜੀ, ਉਹ ਤਾਂ ਸਰ ਹੈਗੀ ਹੈ।
ਤੇ ਭੈਣ ਜੀ, ਤੁਹਾਡੇ ਨਾਲ ਗੱਲਬਾਤ ਕਰ ਲੈਂਦਾ ਹੁਣ ਬੱਚਾ?
ਹਾਂਜੀ ਸਰ, ਥੋੜਾ ਥੋੜਾ ਜ਼ਿਆਦਾ ਨਹੀਂ, ਕਿਉਂਕਿ ਮੇਰਾ ਬੱਚਾ ਛੋਟਾ ਹੈ।
ਅੱਛਾ, ਨਹੀਂ ਤੁਹਾਨੂੰ ਸਮਝ ਆ ਜਾਂਦਾ ਪੂਰਾ ਮਤਲਬ ਵੀ ਕੀ ਕਹਿੰਦਾ ਕੀ, ਮਤਲਬ
ਹਾਂਜੀ ਸਰ। ਥੋੜਾ ਥੋੜਾ, ਜ਼ਿਆਦਾ ਤਾਂ ਨਹੀਂ ਹੈ ਸਰ।
ਤੁਹਾਨੂੰ ਵੀ ਨਾਲ ਸਿੱਖਣ ਦੀ ਲੋੜ ਆ। ਮੈਨੂੰ ਤਾਂ ਐਂ ਲੱਗਦਾ ਵੀ ਤੁਸੀਂ ਵੀ ਥੋੜਾ ਸਿੱਖਿਆ ਕਰੋ ਇੱਥੇ ਹਨਾ, ਇਹਨਾਂ ਦੀ ਲੈਂਗੁਏਜ ਜੇ ਤੁਸੀਂ ਸਿੱਖੋਗੇ ਫਿਰ ਤੁਹਾਨੂੰ ਆਪਸ ਵਿੱਚ ਗੱਲਬਾਤ ਕਰਨ 'ਚ ਸੌਖਾ ਰਹੂਗਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ।
ਹਾਂ, ਦੇਖੋ ਤੁਸੀਂ ਇਹ ਜਿਹੜੀ ਆਸ਼ਾ ਕਿਰਨ ਹੈ, ਮੈਨੂੰ ਐ ਲੱਗਦਾ ਕਿ ਮੈਂ ਦਿਲ ਸ਼ਬਦਾਂ ਨਾਲ ਬਿਆਨ ਨਹੀਂ ਕਰ ਸਕਦਾ ਕਿ ਇਹ ਕਿੱਡਾ ਵੱਡਾ ਉਪਰਾਲਾ ਹੈ। ਮੈਂ ਅੱਜ ਇੱਥੇ ਪਹੁੰਚਣ 'ਚ ਬਹੁਤ ਸਾਰਾ ਲੇਟ ਹੋਇਆ, ਮੈਂ ਇੱਕ ਧਰਨੇ ਦੇ ਵਿੱਚ ਫਸ ਗਿਆ ਸੀ ਤੇ ਮੈਨੂੰ ਕਿਤੇ ਨਾ ਕਿਤੇ ਐਂ ਵੀ ਮਹਿਸੂਸ ਹੋਣ ਲੱਗ ਗਿਆ ਸੀਗਾ ਕਿ ਯਾਰ ਜੇ ਮੈਂ ਨਾ ਪਹੁੰਚ ਸਕਿਆ ਨਾ ਤਾਂ ਮੈਂ ਸ਼ਾਇਦ ਦੁਨੀਆ ਦਾ ਬਹੁਤ ਵੱਡਾ ਮੂਮੈਂਟ ਮਿਸ ਕਰ ਦੂੰਗਾ। ਪਰ ਮੈਨੂੰ ਫਿਰ ਵੀ ਇੱਥੇ ਮੈਨੂੰ ਸਾਰੇ ਮਾਪਿਆਂ ਨੇ ਉਡੀਕਿਆ, ਮੈਂ ਧੰਨਵਾਦ ਵੀ ਕਰਦਾ। ਜਿੰਨੀ ਵੀ ਮੈਨੇਜਮੈਂਟ ਆਪਣੀ ਕਿਰਤ ਕਮਾਈ ਦੇ ਨਾਲ ਨਾ ਐਡਾ ਵੱਡਾ ਉਪਰਾਲਾ ਕਰ ਰਹੀ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਹਰ ਦਾਨੀ ਦਾ ਧੰਨਵਾਦ ਕਰਦਾ, ਹਰ ਪ੍ਰਬੰਧਕ ਦਾ ਧੰਨਵਾਦ ਕਰਦਾ, ਹਰ ਮਤਲਬ ਦਿਲੋਂ ਸਲੂਟ ਕਰਦਾ ਸਭ ਨੂੰ। ਵੀਡੀਓ ਨੂੰ ਸ਼ੇਅਰ ਕਰਿਓ, ਦੁਨੀਆ ਤੱਕ ਪਹੁੰਚਾਇਓ ਕਿ ਇਹੋ ਜਿਹੇ ਲੋਕ ਵੀ ਜਿਹੜੇ ਇਹਨਾਂ ਬੱਚਿਆਂ ਲਈ ਕੰਮ ਕਰ ਰਹੇ ਆ। ਜਿਉਂਦੇ ਰਹੋ।